ਥੀਏਟਰ ਕਰਕੇ ਆਏ, ਸਾਡੇ ਕੋਲ ਦਸ ਤੋਂ ਬਾਰਾਂ ਸਾਲਾਂ ਦਾ ਤਜਰਬਾ ਹੈ, ਪਰ ਸਾਨੂੰ ਚਾਂਸ ਨਾ ਦੇ ਕੇ ਸਿੰਗਰਾਂ ਨੂੰ ਤਜਰਬਾ ਚਾਂਸ ਦਿੱਤਾ ਜਾ ਰਿਹਾ। ਅੱਜ ਕੱਲ੍ਹ ਤਾਂ ਇੱਕ ਹੋਰ ਹੋ ਰਿਹਾ ਕਿ ਮੈਡ ਸੰਧੂ ਵਰਗੇ ਜਿਹੜੇ ਗੇ ਟੈਂਪੂ ਵਰਗਿਆਂ ਨੂੰ ਚਾਂਸ ਦਿੱਤੇ ਜਾ ਰਹੇ ਨੇ, ਰਣਜੀਤ ਕੌਰ ਭਾਬੀ ਹੋ ਗਈ, ਉਹਨਾਂ ਨੂੰ ਚਾਂਸ ਦਿੱਤੇ ਜਾ ਰਹੇ ਨੇ। ਕੱਲ੍ਹ ਨੂੰ ਫਿਰ ਇਹ ਹੋਊਗਾ ਜਿਵੇਂ ਗੁੱਗੂ ਗਿੱਲ ਵਰਗੇ, ਆਪਣੇ ਜੋਗਰਾਜ ਵਰਗੇ ਤੇ ਸੰਜੇ ਦੱਤ ਵਰਗੇ ਸੀਗੇ, ਇਹਨਾਂ ਤੇ ਕਹਿੰਦੇ ਸੀ ਕਿ ਗਾਣਿਆਂ 'ਚ ਵੀ ਆਉਂਦੇ ਸੀ ਕਿ ਮੁੰਡਾ ਤੁਰਦਾ ਗੁੱਗੂ ਗਿੱਲ ਵਾਲੀ ਚਾਲ ਨਹੀਂ। ਕੱਲ੍ਹ ਨੂੰ ਲੋਕ ਇਹ ਕਿਹਾ ਕਰਨਗੇ ਜੇ ਮੈਡ ਸੰਧੂ ਵਰਗੇ ਕੋਈ ਟੈਲੈਂਟ ਨਿਕਲ ਗਏ, ਜੇ ਇਹਨਾਂ 'ਚ ਕਲਾ ਹੋਈ, ਜੇ ਕੱਲ੍ਹ ਨੂੰ ਇਹ ਸਟਾਰ ਬਣ ਗਏ, ਤਾਂ ਕੱਲ੍ਹ ਨੂੰ ਗਾਣੇ ਇਹ ਨਿਕਲਿਆ ਕਰਨ ਕਿ ਮੁੰਡਾ ਤੁਰਦਾ ਹੈ ਮੈਡ ਸੰਧੂ ਵਾਲੀ ਚਾਲ ਨਹੀਂ।
ਭੁੱਖ ਹੜਤਾਲ ਤੇ ਬੈਠਣ ਜਾਂ ਮਰਨ ਵਰਤ ਤੇ ਬੈਠਣ ਦੇ ਨਾਲੋਂ ਤੁਹਾਨੂੰ ਅਦਾਕਾਰੀ ਸੋਸ਼ਲ ਮੀਡੀਆ ਦਿਖਾਈ ਜਾ ਦਿਖਾਈ ਜਾਣੀ ਚਾਹੀਦੀ ਹੈ। ਜੇਕਰ ਲੋਕ ਪਸੰਦ ਕਰਨਗੇ ਤਾਂ ਖੁਦ ਬਾ ਖੁਦ ਕਿਤੇ ਨਾ ਕਿਤੇ ਪਹੁੰਚਾ ਦੇਣਗੇ। ਬਹੁਤ ਉਦਾਹਰਨਾਂ ਨੇ ਜਿਸ ਧੂਤਾ ਇੱਕ ਉਦਾਹਰਨ।
ਨਹੀਂ, ਉਦਾਹਰਨ ਹੈਗੇ, ਨੋ ਡਾਊਟ, ਬਹੁਤ ਵਧੀਆ ਗੱਲ ਹੈ, ਪਰ ਉਹਦੇ ਵਾਸਤੇ ਪ੍ਰੋਪਰ ਟੀਮ ਹੋਣੀ ਚਾਹੀਦੀ ਹੈ ਕਿ ਮੇਰੀ ਟੀਮ ਹੋਵੇ, ਮੈਂ ਸਾਰਾ ਕੁਛ ਹਾਂ ਬਣਾ ਕੇ ਵੀ ਦੇਵਾਂਗੇ।
ਉਹ ਤਾਂ ਫਿਰ ਤੁਸੀਂ ਬਣਾਓਗੇ, ਹੁਣ ਉਹ ਤਾਂ ਕੋਈ ਬਣਾ ਕੇ ਨਹੀਂ ਦੇਊ ਤੁਹਾਨੂੰ।
ਚਲੋ ਉਹ ਮੰਨ ਲਓ ਉਹ ਵੀ ਕਰ ਲਿਆ ਸੀ, ਜੇ ਕੱਲ੍ਹ ਨੂੰ YouTube TikTok ਨੂੰ ਬੈਨ ਹੋ ਗਈ ਫਿਰ
ਤੇ ਇਦਾਂ ਦਾ ਫਿਰ ਜੇ ਫਿਲਮ ਇੰਡਸਟਰੀ ਬੰਦ ਹੋ ਗਈ ਫਿਰ?
ਤੁਸੀਂ ਜੇ ਜੇ ਤੁਹਾਨੂੰ ਆਪਣੇ ਟੈਲੈਂਟ 'ਤੇ ਇੰਨਾ ਦਮ ਹੀ ਨਹੀਂ ਕਿ ਅਸੀਂ ਫਿਲਮ ਨਹੀਂ ਚਲਾ ਪਾਵਾਂਗੇ, ਤਾਂ ਫਿਰ ਛੱਡ ਦਿਓ ਫਿਲਮਾਂ ਕਰਨੀਆਂ। ਜੇ ਤੁਹਾਨੂੰ ਆਪਣੇ ਫਿਰ ਤਾਂ ਮਤਲਬ ਤੁਸੀਂ ਸਹਾਰਾ ਲੈ ਰਹੇ ਹੋ ਨਾ ਇੱਕ ਹਿਸਾਬ ਦਾ ਕਿ ਬਾਈ ਹਾਂ ਇਹ ਮੈਡ ਸੰਧੂ ਚੱਲ ਰਿਹਾ, ਲੋਕ ਇਹਨੂੰ ਵੀ ਜ਼ਿਆਦਾ ਵੇਂਹਦੇ ਆ, ਅਬ ਰਣਜੀਤ ਕੌਰ ਨੂੰ ਜ਼ਿਆਦਾ ਵੇਂਹਦੇ ਆ, ਇਹ ਸਹਾਰਾ ਹੋ ਗਿਆ ਇੱਕ। ਮੈਂ ਤਾਂ ਕਹਿਣਾ ਜਿਹੜਾ ਧੂਤੇ ਨੂੰ ਲੈ ਕੇ ਆਇਆ ਉਹ ਵੀ ਇੱਕ ਸਟੰਟ ਹੀ ਹੈ ਕਿ ਧੂਤੇ ਨੂੰ ਲੋਕ ਜਾਣਦੇ ਆ ਕਿ ਸਾਡੀ ਫਿਲਮ ਚੱਲ ਜੂਗੀ।
ਪਰ ਨਹੀਂ, ਉਹ ਤਾਂ ਕਲਾਕਾਰ ਚੰਗਾ ਹੈ,
ਸਾਡੇ ਸੁਪਨੇ ਬਹੁਤ ਵੱਡੇ ਨੇ। ਦਲਜੀਤ ਹੋ ਗਿਆ ਆਪਣਾ, ਆਪਣਾ sidhu moose wala ਹੋ ਗਿਆ, ਬਿਲਬੋਰਡ ਤੇ ਜਾਂਦੇ ਨੇ ਕਿ ਵੀ ਸਾਡੇ ਹਾਂ ਮਾਣ ਮਹਿਸੂਸ ਕਰਦੇ ਆ। ਅਸੀਂ ਵੀ ਪੰਜਾਬੀ ਨੂੰ ਮਾਣ ਮਹਿਸੂਸ ਕਰਵਾਉਣਾ ਚਾਹੁੰਦੇ ਕਿ ਐਕਟਰ ਵੀ ਬਈ ਇਰਫਾਨ ਖਾਨ ਸਾਡੇ ਵਾਂਗੂ ਸੀ, ਮੇਰੇ ਵਾਂਗੂ ਸੀ, ਆਮ ਘਰ ਚੋਂ ਸੀ, ਸ਼ਾਇਦ ਮੈਥੋਂ ਵੀ ਗਰੀਬ ਸੀ, ਪਰ ਉਹ ਹਾਲੀਵੁੱਡ ਤੱਕ ਪਹੁੰਚਿਆ ਨਹੀਂ ਬੰਦਾ। ਉਹ ਕੀ ਉਹਦਾ ਚਾਚਾ ਤਾਇਆ ਸੀ ਉੱਥੇ ਸੀ ਕਿ ਕਿਆ ਸੋਸ਼ਲ ਮੀਡੀਆ ਤੇ ਉਹ ਕਰਕੇ ਹੋ ਗਿਆ।
ਪਰ ਉਹਨਾਂ ਨੇ ਸੰਘਰਸ਼ ਕੀਤਾ, ਉਹ ਮਰਨ ਵਰਤੇ ਜਾਂ ਭੁੱਖ ਹੜਤਾਲ ਤੇ ਨਹੀਂ ਬੈਠੇ।
ਮੌਕੇ ਤਾਂ ਮਿਲੇ ਨਾ ਉਹਨਾਂ ਨੂੰ, ਇੰਡਸਟਰੀ ਇੰਡਸਟਰੀ ਨੇ ਮੌਕੇ ਦਿੱਤੇ ਨਾ।
ਮੌਕੇ ਕੀ ਪਤਾ ਕਿ ਕਿੰਨਾ ਕੁ ਸੰਘਰਸ਼ ਕਰਕੇ ਮੌਕੇ ਮਿਲਣ।
ਕੋਈ ਉਹਨਾਂ ਸਟਾਮ ਲਿਆਓ ਬਈ, ਦਸ ਪੰਦਰਾਂ ਲੱਖ ਰੁਪਇਆ ਜਿੰਨਾ ਲਿਖਾਉਣੇ ਮੈਂ ਸਾਈਨ ਕਰਨ ਲਈ ਤਿਆਰ ਹਾਂ। ਮੇਰੀ ਗੱਲ ਲੋਕਾਂ ਤੱਕ ਪਹੁੰਚ ਜੇ ਇੱਕ ਵਾਰੀ, ਫਿਰ ਇਹ ਲੋਕਾਂ ਤੇ ਗੱਲ ਸਿੱਟੀ ਹੋਊਗੀ। ਜਦੋਂ ਲੋਕਾਂ ਤੱਕ ਸਾਰੀ ਮੇਰੀ ਗੱਲ ਪਹੁੰਚ ਗਈ ਫਿਰ ਮੈਂ ਸਾਰਾ ਕੁਝ ਛੱਡ ਦੂੰਗਾ। ਜੇ ਕਿਸੇ ਨੂੰ ਸ਼ੱਕ ਹੋਊਗਾ ਕਿ ਹਾਂ ਬਈ ਇਹ ਨਾਟਕ ਕਰ ਰਿਹਾ, ਉਹ ਮੈਥੋਂ ਸਟਾਮ ਲਿਖਾ ਲਓ। ਮੈਂ ਟਾਈਮ ਆਪਦੇ ਨੂੰ ਦੇਊਂਗਾ, ਤਿੰਨ ਮਹੀਨੇ ਚਾਰ ਮਹੀਨੇ ਦੇ ਵਿੱਚ, ਜਿਹਨੂੰ ਮੈਨੂੰ ਲੱਗੂਗਾ ਮੇਰਾ ਸੰਘਰਸ਼ ਇੰਨਾ ਟਾਈਮ ਮੇਰਾ ਖਿੱਚ ਸਕਦਾ ਹੈ, ਇੰਨੇ ਟਾਈਮ ਤੇ ਮੇਰੇ ਲੋਕਾਂ ਤੱਕ ਗੱਲ ਪਹੁੰਚ ਸਕਦੀ ਹੈ, ਉਹਨਾਂ ਮੈਂ ਟਾਈਮ ਲਿਖੂੰਗਾ। ਜੇ ਇਹ ਤੋਂ ਵੱਧ ਮੈਂ ਜਾਊਂਗਾ, ਮੈਂ ਆਪਦੇ ਹਿਸਾਬ ਨਾਲ ਲਿਖੂੰਗਾ, ਚਾਰ ਮਹੀਨੇ ਚਲੋ ਮੈਂ ਮੰਨ ਲਿਆ ਅੱਜ ਮੈਂ, ਜੇ ਇਹ ਤੋਂ ਵੱਧ ਮੈਂ ਜਾਊਂਗਾ ਤਾਂ ਮੈਂ ਜਿੰਨੀ ਰਕਮ ਲਿਖੀ ਹੋਊ ਸਟਾਮ 'ਤੇ ਮੈਂ ਦੇਣ ਦਾ ਤਾਂ ਹੱਕਦਾਰ ਹੋਊਂਗਾ। ਕਿ ਮੈਂ ਇਸ ਫੀਲਡ ਨੂੰ ਸਾਫ਼ ਕਰਨਾ ਚਾਹੁੰਦਾ, ਮੈਨੂੰ ਮੌਕੇ ਨਾ ਦਿਓ ਕੋਈ ਚੱਕਰ ਨਹੀਂ, ਮੈਂ ਤੁਹਾਡੇ ਵਾਂਗੂ YouTube 'ਤੇ ਚੈਨਲ ਬਣਾ ਲੂੰਗਾ, ਕੋਈ ਚੱਕਰ ਨਹੀਂ, ਪਰ ਇੱਕ ਲੋਕਾਂ ਵਾਸਤੇ ਮਿਸਾਲ ਬਣਨਾ ਚਾਹੁੰਦਾ। ਮੈਂ ਤੇ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਮਰਨ ਵਰਤ 'ਤੇ ਬੈਠਣ ਜਾਂ ਮੈਂ ਬੈਠਾਂ, ਲੋਕਾਂ ਲਈ ਮਿਸਾਲ ਬਣਾ ਕਿ ਬਈ ਆਪਾਂ ਇੱਥੇ ਰਹਿ ਕੇ ਸਿਸਟਮ ਨਾਲ ਲੜ ਸਕਦੇ ਹਾਂ, ਸਿਸਟਮ ਨੂੰ ਸੁਧਾਰ ਸਕਦੇ ਹਾਂ। ਮੇਰਾ ਸਭ ਤੋਂ ਵੱਡਾ ਮੋਟਿਵ ਇਹ ਹੈ।
ਪਰ ਤੁਹਾਡੇ ਤੇ ਡੱਲੇਵਾਲ ਸਾਹਿਬ ਦੇ ਮਰਨ ਵਰਤ 'ਚ ਹਾਲਾਂਕਿ ਜ਼ਮੀਨ ਅਸਮਾਨ ਦਾ ਫਰਕ ਆ, ਉਹਦੇ ਨਾਲ ਮੈਂ ਕੰਪੈਰੀਜ਼ਨ ਮੈਂ ਨਹੀਂ ਕਰਦਾ ਗਾ। ਤੁਸੀਂ ਜ਼ਰੂਰ ਕਰ ਰਹੇ ਹੋ, ਪਰ ਮੈਂ ਕੰਪੈਰੀਜ਼ਨ ਕੰਪੈਰੀਜ਼ਨ ਨਹੀਂ ਕਰਦਾ।
ਹਾਂ ਨਹੀਂ ਕਰ
ਸਤਿ ਸ਼੍ਰੀ ਅਕਾਲ, rmb television ਦੇਖ ਰਹੇ ਹੋ, ਮੈਂ ਹਾਂ jass grewal. ਉਮੀਦ ਕਰਦਾ ਠੀਕ ਠਾਕ ਹੋਵੋਗੇ। ਭੁੱਖ ਹੜਤਾਲ, ਮਰਨ ਵਰਤ ਜਾਂ ਧਰਨੇ, ਵੱਖ-ਵੱਖ ਮੰਗਾਂ ਨੂੰ ਲੈ ਕੇ ਤੁਸੀਂ ਅਕਸਰ ਸੁਣੇ ਹੋਣੇ ਆ, ਪਰ ਅੱਜ ਅਸੀਂ ਪਿੰਡ ਦੋਦੇ ਦੇ ਵਿੱਚ ਬੈਠੇ ਹਾਂ। ਇੱਥੇ ਇੱਕ ਨੌਜਵਾਨ ਮਰਨ ਵਰਤ ਤੇ ਬੈਠਾ ਆ, ਜਿਸ ਦੀ ਮੰਗ ਉਹ ਵੱਖਰੀ ਹੈ। ਸ਼ਾਇਦ ਜੇਕਰ ਤੁਸੀਂ ਉਹ ਮੰਗ ਸੁਣੋਗੇ ਤਾਂ ਤੁਸੀਂ ਵੀ ਕਹੋਗੇ ਕਿ ਯਾਰ ਸ਼ਾਇਦ ਇਹ ਪਾਗਲ ਹੈ।
ਇਹ ਨੌਜਵਾਨ ਸਟਰਗਲਰ ਹੈ, ਇਹ ਨੌਜਵਾਨ ਅਦਾਕਾਰੀ ਦੇ ਵਿੱਚ ਆਪਣੇ ਹੱਥ ਜਿਹੜੇ ਆ ਉਹ ਅਜਮਾ ਰਿਹਾ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇਸਨੇ ਕੁਝ ਫਿਲਮਾਂ ਜਿਹੜੀਆਂ ਨੇ ਜਾਂ ਸੀਰੀਅਲ ਜਿਹੜੇ ਨੇ, ਥੋੜ੍ਹਾ ਬਹੁਤ ਕੰਮ ਜਿਹੜਾ ਹੈ ਉਹ ਕੀਤਾ ਆ, ਪਰ ਹੁਣ ਕਿਸ ਮੰਗ ਨੂੰ ਲੈ ਕੇ ਮਰਨ ਵਰਤ ਤੇ ਬੈਠਾ, ਤਕਰੀਬਨ ਸਤਾਰਾਂ ਅਠਾਰਾਂ ਦਿਨ ਹੋ ਚੱਲੇ ਨੇ। ਮੰਗ ਇਹ ਹੈ ਕਿ ਪੰਜਾਬੀ ਫਿਲਮਾਂ ਦੇ ਵਿੱਚ ਜਾਂ ਪੰਜਾਬੀ ਇੰਡਸਟਰੀ ਦੇ ਵਿੱਚ ਜਿਹੜਾ ਕੰਮ ਆ ਉਹ ਜਿਹੜੇ ਹੱਕਦਾਰ ਨੇ ਉਹਨਾਂ ਨੂੰ ਮਿਲਣਾ ਚਾਹੀਦਾ ਹੈ, ਕਿਉਂਕਿ ਅਸੀਂ ਅਕਸਰ ਦੇਖਦੇ ਹਾਂ ਕਿ ਜਿਹੜੇ ਨਾਮੀ ਕਲਾਕਾਰ ਹੁੰਦੇ ਨੇ, ਨਾਮੀ ਗਾਇਕ ਹੁੰਦੇ ਨੇ, ਜਾਂ ਫਿਰ ਅੱਜ ਕੱਲ੍ਹ ਦੇ ਟਾਈਮ ਦੇ ਵਿੱਚ ਤਾਂ ਨਾਮੀ ਸੋਸ਼ਲ ਮੀਡੀਆ 'ਤੇ ਜਿਹੜੇ ਛਾਏ ਹੋਏ ਨੇ, ਜਿਹੜੇ ਆਪਣੇ ਆਪ ਨੂੰ ਸੋਸ਼ਲ ਮੀਡੀਆ ਦੇ ਸਿਤਾਰੇ ਜਾਂ ਸੋਸ਼ਲ ਮੀਡੀਆ ਦੇ ਸਟਾਰ ਵੀ ਕਹਿੰਦੇ ਨੇ, ਉਹਨਾਂ ਨੂੰ ਵੀ ਫਿਲਮਾਂ ਦੇ ਵਿੱਚ ਲਿਆ ਜਾਂਦਾ ਹੈ। ਹਾਲਾਂਕਿ ਕਿਸ ਤਰ੍ਹਾਂ ਦੀ ਅਦਾਕਾਰੀ ਉਹਨਾਂ ਦੀ ਹੁੰਦੀ ਆ ਉਹ ਤਾਂ ਲੋਕ ਜਿਹੜੇ ਹੈਗੇ ਆ ਉਹ ਜਾਣਦੇ ਨੇ। ਮੇਰੇ ਨਾਲ ਮਣੀ ਦੋਦਾ ਆ, ਗੱਲਬਾਤ ਮਣੀ ਦੋਦੇ ਦੇ ਨਾਲ ਕਰਾਂਗੇ ਕਿ ਆਖਿਰ ਕਿਉਂ, ਕੀ ਜ਼ਰੂਰਤ ਪੈ ਗਈ ਐਸੀ ਮੰਗ ਨੂੰ ਲੈ ਕੇ ਜਿਸ ਮੰਗ ਨੂੰ ਲੈ ਕੇ ਸ਼ਾਇਦ ਅੱਜ ਤੱਕ ਕੋਈ ਧਰਨਾ ਪ੍ਰਦਰਸ਼ਨ ਨਹੀਂ ਹੋਇਆ, ਕੋਈ ਭੁੱਖ ਹੜਤਾਲ ਨਹੀਂ ਹੋਈ ਜਾਂ ਕੋਈ ਮਰਨ ਵਰਤ ਨਹੀਂ ਹੋਈ। ਕੀ ਜ਼ਰੂਰਤ ਪਈ ਕਿ ਇਸ ਮੰਗ ਨੂੰ ਲੈ ਕੇ ਮਰਨ ਵਰਤ ਤੇ ਬੈਠਣਾ ਪਿਆ? ਸਭ ਤੋਂ ਪਹਿਲਾਂ ਸਵਾਗਤ ਕਰਾਂਗੇ, ਫਿਰ ਅਗਲੀ ਗੱਲ ਵੱਲ ਵਧਾਂਗੇ। ਮਨੀ, ਸਭ ਤੋਂ ਪਹਿਲਾਂ ਸਵਾਗਤ rmb television ਤੇ।
ਧੰਨਵਾਦ ਜੀ ਤੁਹਾਡਾ। ਮੈਂ ਤੁਹਾਡਾ rmb television ਨਾਲ ਦਾ ਬਹੁਤ ਸ਼ੁਕਰੀਆ ਧੰਨਵਾਦ ਕਰਦਾ ਜਿਹੜਾ ਤੁਸੀਂ ਮੇਰੇ ਲਈ ਆਏ, ਮੇਰੀ ਗਰੀਬ ਦੀ ਫਰਿਆਦ ਸੁਣੀ। ਤੁਸੀਂ ਸਾਰਾ ਕੁਝ ਜਿਵੇਂ ਦੱਸ ਹੀ ਦਿੱਤਾ ਜੀ ਕਿ ਮੈਂ ਇੱਕ ਐਕਟਰ ਹਾਂ ਅਤੇ ਮੈਂ ਐਕਟਰਾਂ ਵਾਸਤੇ ਮਰਨ ਵਰਤ 'ਤੇ ਬੈਠਾ।
ਹੂੰ ਪਰ ਜ਼ਰੂਰਤ, ਪਰ ਮੈਂ ਉਹੀ ਕਹਾਂ, ਇਸ ਜ਼ਰੂਰਤ ਕਿਉਂ ਪਈ ਇਸ ਮੰਗ ਨੂੰ ਲੈ ਕੇ ਮਰਨ ਵਰਤ ਤੇ ਬੈਠਣ ਦੀ?
ਸਨ ਹਾਂਜੀ ਹਾਂਜੀ
ਜਿਵੇਂ ਤੁਸੀਂ ਕਿਹਾ ਕਿ ਤੁਸੀਂ ਅਦਾਕਾਰ ਹੋ, ਐਕਟਰ ਤਾਂ ਹੋਰ ਵੀ ਬਹੁਤ ਨੇ ਸਟਰਗਲ ਕਰ ਰਹੇ ਨੇ, ਕੋਈ ਚਾਹੇ ਫਿਲਮ ਇੰਡਸਟਰੀ ਆ, ਚਾਹੇ ਗਾਣਿਆਂ ਦੀ ਮਿਊਜ਼ਿਕ ਇੰਡਸਟਰੀ ਆ, ਚਾਹੇ ਬੰਬੇ ਦੀ ਬੰਬੇ ਦੀ ਇੰਡਸਟਰੀ ਆ, ਚਾਹੇ ਤਾਮਿਲ ਦੀ, ਕਿਤੇ ਵੀ ਤੇਲਗੂ ਆ, ਕਿਤੇ ਵੀ ਆ, ਤਾਂ ਉੱਥੇ ਸਟਰਗਲ ਕਰ ਰਹੇ ਨੇ। ਤਾਂ ਫਿਰ ਮਰਨ ਵਰਤ ਨਾਲ ਤੁਹਾਨੂੰ ਨਹੀਂ ਲੱਗਦਾ ਕਿ ਮਿਹਨਤ ਕਰਕੇ ਕਿਸੇ ਪਾਸੇ ਜਾਇਆ ਜਾਵੇ?
ਨਹੀਂ, ਸਟਰਗਲ ਤੋਂ ਭੱਜ ਨਹੀਂ ਭੱਜ ਨਹੀਂ ਭੱਜਦਾ ਨਹੀਂ ਮੈਂ। ਮੈਨੂੰ ਬਾਰਾਂ ਸਾਲ ਹੋ ਗਏ ਸਟਰਗਲ ਕਰ ਹੀ ਰਿਹਾ ਜੀ, ਮੈਂ ਕਰ ਹੀ ਰਿਹਾ। ਪਰ ਜਿਵੇਂ ਆਪਾਂ ਕਹਿੰਦੇ ਨਾ ਕਿ ਆਪਾਂ ਪੰਜਾਬ 'ਚ ਰਹੀਏ, ਆਪਾਂ ਇੱਥੋਂ ਪੰਜਾਬ ਤੋਂ ਭੱਜਦੇ ਹਾਂ। ਮੈਂ ਤੁਹਾਨੂੰ ਪਹਿਲਾਂ ਵੀ ਇਸ ਇੱਕ interview ਕੀਤੀ ਸੀ ਕਿ ਆਪਾਂ ਇੱਥੋਂ ਪੰਜਾਬ ਭੱਜਦੇ ਹਾਂ, ਆਪਾਂ ਪੰਜਾਬ ਛੱਡਦੇ ਹਾਂ ਕਿਉਂਕਿ ਇੱਥੇ ਸਿਸਟਮ ਗਲਤ ਹੈ। ਆਪਾਂ ਇੱਥੇ ਰਹਿ ਕੇ ਸਿਸਟਮ ਸੁਧਾਰਦੇ ਕਿਉਂ ਨਹੀਂ? ਮੈਂ ਦਸ ਬਾਰਾਂ ਸਾਲਾਂ ਤੋਂ ਮਿਹਨਤ ਕਰ ਰਿਹਾ, ਸਟਰਗਲ ਕਰ ਰਿਹਾ ਸੀ, ਪਰ ਮੈਨੂੰ ਲੱਗਿਆ ਇਸ ਇੰਡਸਟਰੀ ਸਿਸਟਮ ਗਲਤ ਹੈ, ਕੋਈ ਸਿਸਟਮ ਗਲਤ ਹੈ, ਉਹ ਮੈਨੂੰ ਸੁਧਾਰਨੇ ਚਾਹੀਦੇ ਨੇ। ਅਤੇ ਮੈਂ ਕੁਛ ਇਹ ਜੇ ਸਿਸਟਮ ਮੈਂ ਸੁਧਾਰ ਪਾਇਆ ਤਾਂ ਮੈਂ ਆਪਣੀ ਜ਼ਿੰਦਗੀ ਸਵਾਰੂੰਗਾ, ਘਰ ਦੀ ਜ਼ਿੰਦਗੀ ਸਵਾਰੂੰਗਾ, ਹੋ ਸਕਦਾ ਪਿੰਡ ਦੀ ਜ਼ਿੰਦਗੀ ਸਵਾਰਾਂ, ਹੋ ਸਕਦਾ ਕਈਆਂ ਵਾਸਤੇ ਮਿਸਾਲ ਬਣਾ ਕਿ ਇਹ ਮੁੰਡੇ ਨੇ ਬਾਈ ਆਹ ਸਿਸਟਮ ਗਲਤ ਸੀ ਇਸ ਦੇ ਫੀਲਡ ਵਿੱਚ, ਉਸ ਨੂੰ ਸੁਧਾਰਿਆ ਅਤੇ ਉਹ ਇੱਕ ਮਿਸਾਲ ਮਿਸਾਲ ਦੇ ਤੌਰ 'ਤੇ ਆਊਂਗਾ ਮੈਂ।
ਕੀ ਆ, ਕਿਹੜੀ ਮੰਗ, ਐਸੀ ਮੰਗ ਕਿਹੜੀ ਆ ਜਿਸ ਨੂੰ ਲੈ ਕੇ ਤੁਸੀਂ ਮਰਨ ਵਰਤ ਤੇ ਬੈਠੇ ਹੋ? ਮੰਗ ਕੀ ਹੈ?
ਮੰਗ ਇਹ ਹੈ ਜੀ, ਮੰਨ ਲਓ ਤੁਸੀਂ, ਮੈਂ ਇੱਕ ਹਾਕੀ ਦਾ ਖਿਡਾਰੀ ਹਾਂ ਜੀ। ਮੈਂ ਬਚਪਨ ਤੋਂ ਸੰਘਰਸ਼ ਕਰ ਰਿਹਾ, ਮੇਰਾ ਸੁਪਨਾ ਕਿ ਮੈਂ ਹਾਕੀ ਦਾ ਖਿਡਾਰੀ ਬਣਨਾ ਬਹੁਤ ਤਗੜਾ। ਮੈਂ ਆਪਦਾ ਸਾਰਾ ਕੁਝ ਤਿਆਗੀ ਬੈਠਾ, ਸਾਰਾ ਕੁਝ ਦਾਅ 'ਤੇ ਲਾਈ ਬੈਠਾ। ਘਰਦਿਆਂ ਤੋਂ ਮੈਂ ਗਾਲਾਂ ਖਾ ਰਿਹਾ, ਆਂਢ ਗੁਆਂਢ ਤੋਂ ਮੈਂ ਗਾਲਾਂ ਖਾ ਰਿਹਾ ਕਿ ਤੂੰ ਹਾਕੀ ਤੋਂ ਨਹੀਂ ਹੋ ਰਿਹਾ, ਤੂੰ ਛੱਡ ਦੇ, ਕਿਉਂ ਇਹ ਵੱਡੀਆਂ ਵੱਡੀਆਂ ਤੇਰੀ ਇਹ ਨਹੀਂ ਪਹੁੰਚ ਪਾਏਗਾ ਤੂੰ। ਮੈਂ ਫਿਰ ਵੀ ਮੈਂ ਤਨੋਂ ਮਨੋਂ ਧਨ ਮਤਲਬ ਲੱਗਿਆ ਹੋਇਆ, ਆਪਣੇ ਦਿਲੋਂ ਪੂਰੀ ਮਿਹਨਤ ਕਰ ਰਿਹਾ। ਪਰ ਮੈਂ ਕੀ ਵੇਖ ਰਿਹਾ, ਮੇਰੇ ਹਾਕੀ ਦੀ ਥਾਂ 'ਤੇ ਸਾਨੂੰ ਵਿਰਾਟ ਕੋਹਲੀ ਨੂੰ ਚਾਂਸ ਦਿੱਤਾ ਜਾ ਰਿਹਾ ਉਸ ਗੇਮ ਵਿੱਚ। ਵਿਰਾਟ ਕੋਹਲੀ ਨੋ ਡਾਊਟ ਬਹੁਤ ਵਧੀਆ ਕ੍ਰਿਕਟਰ ਹੈ ਕਿ ਪਰ ਉਹ ਮੇਰੇ ਨਾਲੋਂ ਚੰਗੀ ਹਾਕੀ ਖੇਡ ਲੂਗਾ? ਜੇ ਮੈਂ ਹਾਕੀ ਦਾ ਪਲੇਅਰ, ਮੈਂ ਬਚਪਨ ਤੋਂ ਜੇ ਮਿਹਨਤ ਕੀਤੀ ਹੈ, ਕੀ ਵਿਰਾਟ ਕੋਹਲੀ ਮੇਰੇ ਨਾਲੋਂ ਚੰਗੀ ਹਾਕੀ ਖੇਡ ਲੂਗਾ?
ਨਹੀਂ ਖੇਡ ਸਕਦਾ ਨਾ। ਉਸੇ ਤਰ੍ਹਾਂ ਅਸੀਂ ਐਕਟਰ ਹਾਂ, ਸਾਨੂੰ ਦਸ ਬਾਰਾਂ ਸਾਲ ਹੋ ਗਏ, ਸਾਨੂੰ ਬਚਪਨ ਤੋਂ ਹੀ, ਮਤਲਬ ਸਮਝੋ ਬਚਪਨ ਹੀ ਸਮਝੋ, ਬਾਰਾਂ ਸਾਲ ਬੰਦੇ ਦੇ ਬਹੁਤ ਹੁੰਦਾ ਟਾਈਮ। ਬਾਰਾਂ ਸਾਲ ਤੋਂ ਸੰਘਰਸ਼ ਕਰ ਰਹੇ ਹਾਂ। ਮੇਰੇ ਨਾਲ ਮੇਰੇ ਨਾਲ ਦੇ ਮੁੰਡੇ ਪ੍ਰੋਪਰ ਟ੍ਰੇਨਿੰਗਾਂ ਲਾਈਆਂ ਹੋਈਆਂ, ਪਟਿਆਲਾ ਯੂਨੀਵਰਸਿਟੀ ਤੋਂ ਥੀਏਟਰ ਕਰਕੇ ਪਾਸ ਆਊਟ ਬੈਠੇ ਨੇ। ਮੈਂ ਪ੍ਰੋਪਰ ਬੰਬੇ ਤੋਂ ਥੀਏਟਰ ਕੀਤਾ, ਕਲਕੀ ਥੀਏਟਰ ਗਰੁੱਪ ਆਪਣੇ ਬਹੁਤ ਐਡਵਾਂਸ ਹੀ ਹੈ ਬੰਬੇ ਦਾ, ਆਪਣੇ ਪੰਜਾਬ ਨੂੰ ਹੁਣ ਪਤਾ ਬਾਲੀਵੁੱਡ ਇਦੋਂ ਐਡਵਾਂਸ ਹੈ। ਉੱਥੋਂ ਮੈਂ ਥੀਏਟਰ ਕਰਕੇ ਆਇਆ। ਸਾਡੇ ਕੋਲ ਦਸ ਤੋਂ ਬਾਰਾਂ ਸਾਲਾਂ ਦਾ ਤਜਰਬਾ ਹੈ, ਪਰ ਸਾਨੂੰ ਚਾਂਸ ਨਾ ਦੇ ਕੇ ਸਿੰਗਰਾਂ ਨੂੰ ਤਜਰਬਾ ਚਾਂਸ ਦਿੱਤਾ ਜਾ ਰਿਹਾ। ਅੱਜ ਕੱਲ੍ਹ ਤਾਂ ਇੱਕ ਹੋਰ ਹੋ ਰਿਹਾ ਕਿ ਮੈਡ ਸੰਧੂ ਵਰਗੇ ਜਿਹੜੇ ਗੇ ਟੈਂਪੂ ਵਰਗਿਆਂ ਨੂੰ ਚਾਂਸ ਦਿੱਤੇ ਜਾ ਰਹੇ ਨੇ, ਰਣਜੀਤ ਕੌਰ ਭਾਬੀ ਹੋ ਗਈ, ਉਹਨਾਂ ਨੂੰ ਚਾਂਸ ਦਿੱਤੇ ਜਾ ਰਹੇ ਨੇ। ਕੱਲ੍ਹ ਨੂੰ ਫਿਰ ਇਹ ਹੋਊਗਾ ਜਿਵੇਂ ਗੁੱਗੂ ਗਿੱਲ ਵਰਗੇ, ਆਪਣੇ ਜੋਗਰਾਜ ਵਰਗੇ ਤੇ ਸੰਜੇ ਦੱਤ ਵਰਗੇ ਸੀਗੇ, ਇਹਨਾਂ ਤੇ ਕਹਿੰਦੇ ਸੀ ਕਿ ਗਾਣਿਆਂ 'ਚ ਵੀ ਆਉਂਦੇ ਸੀ ਕਿ ਮੁੰਡਾ ਤੁਰਦਾ ਗੁੱਗੂ ਗਿੱਲ ਵਾਲੀ ਚਾਲ ਨਹੀਂ। ਕੱਲ੍ਹ ਨੂੰ ਲੋਕ ਇਹ ਕਿਹਾ ਕਰਨਗੇ ਜੇ ਮੈਡ ਸੰਧੂ ਵਰਗੇ ਕੋਈ ਟੈਲੈਂਟ ਨਿਕਲ ਗਏ, ਜੇ ਇਹਨਾਂ 'ਚ ਕਲਾ ਹੋਈ, ਜੇ ਕੱਲ੍ਹ ਨੂੰ ਇਹ ਸਟਾਰ ਬਣ ਗਏ, ਤਾਂ ਕੱਲ੍ਹ ਨੂੰ ਗਾਣੇ ਇਹ ਨਿਕਲਿਆ ਕਰਨ ਕਿ ਮੁੰਡਾ ਤੁਰਦਾ ਹੈ, ਮੈਡ ਸੰਧੂ ਵਾਲੀ ਚਾਲ ਨਹੀਂ। ਇਹ ਗਾਣੇ ਸੁਣ ਲੂਗੀ ਸੁਸਾਇਟੀ ਆਪਣੀ? ਜੇ ਇਹ ਸੁਣ ਲੂਗੀ ਤਾਂ ਚਾਂਸ ਦਵਾਈ ਜਾਓ। ਬਾਕੀ ਇਹ ਗੱਲ ਦੱਸੋ ਕਿ ਜੇ ਮੈਂ ਸਾਡੀ ਤਪੱਸਿਆ ਤੇ ਸਾਡੀ ਤਪੱਸਿਆ 'ਚ ਕਿਤੇ ਕਮੀ ਹੈ ਤਾਂ ਜ਼ਰੂਰ ਅਸੀਂ ਪਾਸੇ ਹੋ ਜਾਂਗੇ, ਅਸੀਂ ਸਟਰਗਲ ਕਰ ਲਾਂਗੇ। ਜਿਹੜੇ ਮੁੰਡਿਆਂ ਨੇ ਤਪੱਸਿਆ ਜਿਨ੍ਹਾਂ ਦੇ ਪੂਰੀ ਹੈ ਉਹਨਾਂ ਨੂੰ ਚਾਂਸ ਦਿਓ। ਜੇ ਮੇਰੀ ਪੂਰੀ ਹੈ ਮੈਨੂੰ ਚਾਂਸ ਦਿਓ। ਜੇ ਮੇਰੇ ਜਿੰਨਾ ਹੱਕਦਾਰ ਆ ਮੈਨੂੰ ਛੋਟਾ ਰੋਲ ਦੇ ਦਿਓ, ਆਡੀਸ਼ਨ ਰੱਖੋ, ਪ੍ਰੋਪਰ ਤਰੀਕਾ ਤਾਂ ਲੈ ਕੇ ਆਓ, ਸਿਸਟਮ ਤਾਂ ਸਹੀ ਕਰੋ। ਤੁਸੀਂ ਚਾਰ ਗਾਣਾ ਮੇਰੇ ਜੇ ਮੈਂ ਮੇਰੇ ਮੇਰੇ ਚਾਰ ਗਾਣੇ ਹਿੱਟ ਹੋ ਜਾਂਦੇ, ਮੈਂ ਅੱਜ ਐਕਟਰ ਹੁੰਦਾ। ਮੇਰਾ ਇੱਕ ਦੋਸਤ ਸੀਗਾ, ਮੈਨੂੰ ਉਸ 'ਤੇ ਉਹਦੀ ਉਹਦੀ ਹਾਲਤ 'ਤੇ ਮੈਨੂੰ ਬਹੁਤ ਜ਼ਿਆਦਾ ਤਰਸ ਆਇਆ ਸੀਗਾ। ਮੈਨੂੰ ਮਿਲਿਆ ਉਹ ਬੰਬੇ ਮਿਲਿਆ, ਇੱਥੇ ਪੰਜਾਬ ਇੰਡਸਟਰੀ ਤੋਂ ਧੱਕੇ ਖਾ ਗਏ ਵਿਚਾਰਾ ਬਹੁਤ। ਉਹਨੇ ਥੀਏਟਰ ਪਟਿਆਲੇ ਯੂਨੀਵਰਸਿਟੀ ਥੀਏਟਰ ਕੀਤਾ ਸੀ। ਉਹ ਉਹ ਮੁੰਡੇ ਨੂੰ ਆਖ ਕੇ ਇਹ ਗਾਣਾ ਕਹਿਣਾ ਪੈ ਗਿਆ, ਉਹ ਵਿਚਾਰੇ ਝੁਰੜੀਆਂ ਪੈ ਗਈਆਂ, ਵਾਲ ਝੜਨ ਲੱਗ ਗਏ, ਡਿਪਰੈਸ਼ਨ ਜਾ ਵੜਿਆ ਸੀ। ਅਖੀਰ ਉਹਨੇ ਆਖ ਕੇ ਇਹ ਕਹਿਣਾ ਪੈ ਗਿਆ ਕਿ ਮੈਂ ਸਿੰਗਰ ਬਣਦਾ ਪਹਿਲਾਂ, ਫਿਰ ਮੈਂ ਐਕਟਰ ਬਣੂੰਗਾ। ਉਹ ਦਰਦ ਮੇਰੇ ਦਿਲ 'ਚ ਸੀਗਾ, ਮੇਰੇ ਆਪ ਦੇ ਲਈ ਵੀ ਹੈਗਾ, ਮੇਰੇ ਭਰਾਵਾਂ ਲਈ ਵੀ ਹੈਗਾ। ਪਰ ਮੈਂ ਐਕਟਰਾਂ ਨੂੰ ਕਹੂੰਗਾ ਜਿੰਨੇ ਜ਼ਿਆਦਾ ਹੋ ਸਕਦੇ, ਕਿਉਂਕਿ ਸਾਡੀ ਤਾਦਾਦ ਐਡੀ ਵੱਡੀ ਤਾਂ ਹੈ ਨਹੀਂ ਕਿ ਅਸੀਂ ਬਈ ਸਾਰੇ ਦੁਨੀਆ ਜਿਵੇਂ ਕਿਸਾਨੀ, ਸਾਰਾ ਦੇਸ਼ ਆਪਣਾ ਪੰਜਾਬ ਕਿਸਾਨੀ ਦਾ, ਸਾਡੀ ਤਾਦਾਦ ਐਡੀ ਵੱਡੀ ਹੈ ਨਹੀਂ, ਸਾਡੀ ਸੰਖਿਆ ਐਡੀ ਵੱਡੀ ਤਾਂ ਹੈ ਨਹੀਂ। ਪਰ ਜਿੰਨੇ ਵੀ ਹੈਗੇ ਆ, ਤੁਸੀਂ ਡਰੋ ਨਾ, ਮੈਂ ਤੁਹਾਨੂੰ ਸਾਰਿਆਂ ਨੂੰ ਹੱਕ ਦਵਾਊਂਗਾ, ਆਪ ਵੀ ਲਊਂਗਾ, ਤੁਹਾਨੂੰ ਵੀ ਦਵਾਊਂਗਾ। ਜਿੱਥੇ ਜਿੱਥੇ ਹੁਣ ਜੇ ਮੈਡ ਸੰਧੂ ਦੀ ਥਾਂ ਜੇ ਖਾਲੀ ਹੋਈ ਉੱਥੇ ਕੋਈ ਐਕਟਰ ਦਵਾਇਆ ਜਾਵੇ। ਜੇ ਤੁਸੀਂ ਗੇ ਦਾ ਹੁਣ ਰੋਲ ਚਾਹੀਦਾ ਹੀ ਹੈ, ਕੋਈ ਐਕਟਰ ਨੂੰ ਲਓ, ਉਹ ਸਾਰੇ ਰੋਲ ਕਰ ਲੂਗਾ, ਉਹ ਗੇ ਦੇ ਵੀ ਕਰ ਲੂਗਾ, ਜੋ ਮਰਜ਼ੀ ਕਰਾ ਲਓ। ਚੰਗਾ ਐਕਟਰ ਹੈ, ਉਹ ਗੇ ਦਾ ਰੋਲ ਵੀ ਵਧੀਆ ਕਰ ਲੂਗਾ।
ਪਰ ਤੁਹਾਨੂੰ ਕਿਉਂ ਲੱਗਦਾ ਕਿ ਜੇ ਤੁਸੀਂ ਨਾਮ ਲਿਆ, ਮੈਡ ਸੰਧੂ ਦਾ ਨਾਮ ਲਿਆ, ਤੁਸੀਂ ਰਣਜੀਤ ਕੌਰ ਦਾ ਨਾਮ ਲਿਆ, ਪਰ ਤੁਹਾਨੂੰ ਕਿਉਂ ਲੱਗਦਾ ਕਿ ਇੰਡਸਟਰੀ ਐਸੇ ਲੋਕਾਂ ਨੂੰ ਕਿਉਂ ਮ, ਜ਼ਿਆਦਾਤਰ ਲੈਂਦੀ ਹੈ? ਇਹ ਲੋਕਾਂ ਨੂੰ ਪ੍ਰਭਾਵਿਤ ਜ਼ਿਆਦਾ ਕਰਦੇ ਨੇ, ਜਾਂ ਫਿਰ ਇਹ ਜਿਵੇਂ ਆਪਣੇ ਆਪ ਨੂੰ ਸੋਸ਼ਲ ਮੀਡੀਆ ਸਟਾਰ ਕਹਿੰਦੇ ਨੇ, ਜਾਂ ਇਹ ਵਾਕਿਆ ਦੇ ਵਿੱਚ ਸੋਸ਼ਲ ਮੀਡੀਆ ਸਟਾਰ ਹੁੰਦੇ ਨੇ, ਜਾਂ ਫਿਰ ਜ਼ਿਆਦਾਤਰ ਵਿਊਅਰਸ਼ਿਪ ਦਾ ਚੱਕਰ ਹੈ, ਮਤਲਬ ਪ੍ਰਮੋਸ਼ਨ ਦਾ ਜ਼ਿਆਦਾਤਰ ਚੱਕਰ ਹੈ, ਜਾਂ ਹਾਈਲਾਈਟ ਦਾ ਜ਼ਿਆਦਾਤਰ ਚੱਕਰ ਵੀ ਹਾਈਲਾਈਟ ਹੋ ਜੇਕਰ ਇਹ ਚਿਹਰੇ ਸਾਡੀ ਫਿਲਮਾਂ 'ਚ ਹੋਣਗੇ?
ਇਹ ਜੀ ਆਪਣੇ ਤੁਹਾਨੂੰ ਪਤਾ ਹੀ ਹੈ, ਇਹ ਸੋਚਾਂ ਚਾਲਾਂ ਬਹੁਤ ਡੂੰਘੀਆਂ ਨੇ, ਜਿਵੇਂ ਵਿਦਵਾਨ ਲੋਕ ਕਹਿੰਦੇ ਵੀ ਨੇ, ਆਪਣੇ ਪੰਜਾਬ ਨੂੰ ਪਿੱਛੇ ਰੱਖਣ ਦੀ ਕੋਸ਼ਿਸ਼ ਕੀਤੀ ਹੈ, ਇਹ ਗਲਤ ਰਾਹ ਪਾਏ ਜਾ ਰਿਹਾ। ਬਹੁਤ ਚੰਗੀ ਚੀਜ਼ ਨੂੰ ਹੁਣ ਆਪਾਂ ਇੱਥੇ interview ਕਰਾਂਗੇ, ਮੁੱਦੇ ਲੈ ਕੇ ਬੈਠਾ, ਮੈਂ ਮੁੱਦੇ ਲੈ ਕੇ ਬੈਠਾ, ਡੱਲੇਵਾਲ ਮੁੱਦੇ ਲੈ ਕੇ ਬੈਠਾ, ਸਾਡੀ ਵੀਡੀਓ ਵਾਇਰਲ ਨਹੀਂ ਹੋਣਗੀਆਂ, ਇਹ ਹੋਣਗੀਆਂ ਆਪਣਾ ਮੈਡ ਸੰਧੂ ਵਰਗੇ ਰੀਲਾਂ ਲੋਕ ਬਹੁਤ ਵਾਇਰਲ ਹੋਣਗੀਆਂ, ਪੋਡਕਾਸਟ ਬਹੁਤ ਚੱਲਣਗੇ ਉਹਨਾਂ ਦੇ, ਲੱਖਾਂ ਕਰੋੜਾਂ ਲੋਕ ਵੇਖਣਗੇ ਉਹਨਾਂ ਨੂੰ, ਉਹ ਕੀਤੇ ਜਾਂਦੇ ਨੇ।
ਜਿਹੜੇ ਚੰਗੇ ਮੁੱਦਿਆਂ ਨੂੰ ਦਬਾਇਆ ਜਾਂਦਾ। ਇਹ ਚਾਹੁੰਦੇ ਕਿ ਸਮਾਜ ਨੂੰ ਅਸੀਂ ਗਲਤ ਪਾਸੇ ਲੈ ਕੇ ਜਾਈਏ।
ਪਰ ਇੱਕ ਗੱਲ ਹੋਰ ਆ, ਦਲ- ਦਲਜੀਤ ਦੋਸਾਂਝ ਤਾਂ ਬਹੁਤ ਟੌਪ ਤੇ ਅ- ਅਦਾਕਾਰ ਨੇ। ਉਹਨਾਂ ਦੀ ਫਿਲਮ ਦੇ ਵਿੱਚ ਜਾਂ ਜਿਨ੍ਹਾਂ ਦੇ ਵੱਲੋਂ ਬਣਾਈ ਗਈ, ਸ਼ਾਇਦ ਕੋਈ ਸਿ- ਸ- ਸੰਧੂ ਨਾਮਾ ਸ਼ਾਇਦ ਜਿਨ੍ਹਾਂ ਦੇ ਵੱਲੋਂ ਡਾਇਰੈਕਟ ਕੀਤੀ ਗਈ ਉਹਨਾਂ ਦੀ ਫਿਲਮ ਜੋ ਮ, ਜ ਇਹਨਾਂ ਦੀ ਦਲਜੀਤ ਦੋਸਾਂਝ ਦੀ, ਉਹਦੇ ਵਿੱਚ ਰਣਜੀਤ ਕੌਰ ਨੂੰ ਲੈ ਕੇ ਆਉਣਾ, ਕਿਉਂਕਿ ਉਹਦੇ 'ਚ ਤਾਂ ਆਪਾਂ ਇਹ ਵੀ ਨਹੀਂ ਕਹਿ ਸਕਦੇ ਕਿ ਕੋਈ ਮਾਤੜ ਡਾਇਰੈਕਟਰ ਆ, ਕੋਈ ਮਾਤੜ ਕਲਾਕਾਰ ਆ, ਸਭ ਪਹੁੰਚੇ ਹੋਏ ਡਾਇਰੈਕਟਰ ਨੇ, ਪਹੁੰਚੇ ਹੋਏ ਕਲਾਕਾਰ ਨੇ, ਉਹਨਾਂ ਦੇ ਵੱਲੋਂ ਲੈ ਕੇ ਆਉਣਾ ਉਹ ਕਿੰਨਾ ਕੁ ਸਮਝਦਾਰੀ ਦਾ ਕੰਮ ਆ?
ਬਹੁਤ ਗਲਤ ਹੈ ਜੀ, ਬਹੁਤ ਹੀ ਜ਼ਿਆਦਾ ਗਲਤ ਹੈ। ਤੁਸੀਂ ਜੇ ਜੇ ਤੁਹਾਨੂੰ ਆਪਣੇ ਟੈਲੈਂਟ 'ਤੇ ਇੰਨਾ ਦਮ ਹੀ ਨਹੀਂ ਕਿ ਅਸੀਂ ਫਿਲਮ ਨਹੀਂ ਚਲਾ ਪਾਵਾਂਗੇ, ਤਾਂ ਫਿਰ ਛੱਡ ਦਿਓ ਫਿਲਮਾਂ ਕਰਨੀਆਂ। ਜੇ ਤੁਹਾਨੂੰ ਆਪਣੇ ਫਿਰ ਤਾਂ ਮਤਲਬ ਤੁਸੀਂ ਸਹਾਰਾ ਲੈ ਰਹੇ ਹੋ ਨਾ ਇੱਕ ਹਿਸਾਬ ਦਾ ਕਿ ਬਾਈ ਹਾਂ ਇਹ ਮੈਡ ਸੰਧੂ ਚੱਲ ਰਿਹਾ, ਲੋਕ ਇਹਨੂੰ ਜ਼ਿਆਦਾ ਵੇਂਹਦੇ ਆ, ਅਬ ਰਣਜੀਤ ਕੌਰ ਨੂੰ ਜ਼ਿਆਦਾ ਵੇਂਹਦੇ ਆ, ਇਹ ਸਹਾਰਾ ਹੋ ਗਿਆ ਇੱਕ। ਮੈਂ ਤਾਂ ਕਹਿਣਾ ਜਿਹੜਾ ਧੂਤੇ ਨੂੰ ਲੈ ਕੇ ਆਇਆ ਉਹ ਵੀ ਇੱਕ ਸਟੰਟ ਹੀ ਹੈ ਕਿ ਧੂਤੇ ਨੂੰ ਲੋਕ ਜਾਣਦੇ ਆ ਕਿ ਸਾਡੀ ਫਿਲਮ ਚੱਲ ਜੂਗੀ।
ਪਰ ਨਹੀਂ, ਉਹ ਤਾਂ ਕਲਾਕਾਰ ਚੰਗਾ ਹੈ।
ਚੰਗਾ ਬਹੁਤ, ਨੋ ਡਾਊਟ ਬਹੁਤ ਵਧੀਆ, ਫਿਰ ਉਹਨੂੰ ਵੱਡੇ ਮੌਕੇ ਦਿਓ, ਚੰਗੇ ਲੀਡ ਰੋਲ ਦਿਓ, ਹੱਕਦਾਰ ਹੈਗਾ ਉਹ। ਸਿੰਗਰਾਂ ਦੀ ਥਾਂ 'ਤੇ ਉਹਨਾਂ ਨੂੰ ਮੌਕੇ ਦਿਓ। ਦੇਵ ਖਰੋੜ ਬਹੁਤ ਵਧੀਆ ਕਰ ਰਿਹਾ, ਜੈ ਰੰਧਾਵਾ ਬਹੁਤ ਵਧੀਆ ਕਰ ਰਿਹਾ, ਕਿਸਮਤ ਸੀ ਅੱਗੇ ਆ ਗਏ, ਪਰ ਉਹ ਵਿਚਾਰੇ ਬੋਲਦੇ ਆ ਕਿ ਉਹਨਾਂ ਨੂੰ ਹਜੇ ਦਬਾਇਆ ਜਾ ਰਿਹਾ ਇੰਡਸਟਰੀ ਵੱਲੋਂ, ਸਿੰਗਰਾਂ ਵੱਲੋਂ। ਜੈ ਰੰਧਾਵਾ ਤਾਂ ਖੁੱਲ੍ਹ ਖੁੱਲ੍ਹ ਕੇ ਬੋਲ ਦਿੰਦਾ, ਖੁੱਲ੍ਹ ਕੇ ਬੋਲਿਆ ਵੀ ਹੈ, interview ਕੱਢ ਕੇ ਵੇਖ ਲਓ ਉਹਦੀਆਂ।
ਤੁਹਾਨੂੰ ਨਹੀਂ ਲੱਗਦਾ ਕਿ ਅੱਜ ਦੇ ਟਾਈਮ ਦੇ ਵਿੱਚ ਸਾਡੇ ਕੋਲ ਪਲੇਟਫਾਰਮ ਹੋਰ ਬਹੁਤ ਨੇ? ਠੀਕ ਹੈ, ਮੈਂ ਤੁਹਾਡੀ ਗੱਲ ਨਾਲ ਇਸ ਚੀਜ਼ ਨਾਲ ਸਹਿਮਤ ਹਾਂ, ਜਿਵੇਂ ਤੁਸੀਂ ਗੱਲ ਕਰ ਰਹੇ ਹੋ ਕਿ ਮੌਕੇ ਨਹੀਂ ਮਿਲ ਰਹੇ, ਮੈਂ ਤੁਹਾਡੀ ਇਸ ਗੱਲ ਨਾਲ ਸਹਿਮਤ ਹਾਂ। ਤੁਹਾਨੂੰ ਨਹੀਂ ਲੱਗਦਾ ਕਿ ਅੱਜ ਦੇ ਟਾਈਮ ਦੇ ਸੋਸ਼ਲ ਮੀਡੀਆ ਬਹੁਤ ਵੱਡਾ ਪਲੇਟਫਾਰਮ ਆ, ਜਿਵੇਂ ਕਿ ਇੱਕ ਦਰਿਆ ਆ, ਠੀਕ ਹੈ, ਤਾਂ ਇੱਥੇ ਜਾ ਕੇ ਵੀ ਤੁਸੀਂ ਆਪਣਾ ਟੈਲੈਂਟ ਦਿਖਾ ਸਕਦੇ ਹੋ।
ਹਾਂਜੀ ਹਾਂਜੀ ਹਾਂਜੀ
ਜਿਵੇਂ ਤੁਸੀਂ ਗੱਲ ਨੌਜਵਾਨ ਦੀ ਗੱਲ ਕਰੀਏ ਧੂਤੇ ਦੀ, ਅੱਜ ਦੇ ਸਮੇਂ ਦੇ ਵਿੱਚ ਜੇਕਰ ਗੱਲ ਕਰੀਏ ਤਾਂ ਸੋਸ਼ਲ ਮੀਡੀਆ ਦੇ ਸਿਤਾਰਿਆਂ ਦੇ ਵਿੱਚੋਂ ਇੱਕ ਆ ਜਿਹੜੇ ਚੰਗੇ ਅਦਾ ਆਪਣੀ ਅਦਾਕਾਰੀ, ਆਪਣਾ ਟੈਲੈਂਟ ਸੋਸ਼ਲ ਮੀਡੀਆ ਦਿਖਾਉਂਦੇ ਆ।
ਹਾਂਜੀ ਹਾਂਜੀ
ਤੁਹਾਨੂੰ ਨਹੀਂ ਲੱਗਦਾ ਜੇ ਤੁਹਾਡੇ ਕੋਲੇ ਕੁਛ ਹੈ, ਅਦਾ ਅਦਾਕਾਰੀ ਤੁਹਾਡੇ ਕੋਲੇ ਹੈ, ਟੈਲੈਂਟ ਹੈ, ਤਾਂ ਭੁੱਖ ਹੜਤਾਲ 'ਤੇ ਬੈਠਣ ਜਾਂ ਮਰਨ ਵਰਤ 'ਤੇ ਬੈਠਣ ਦੇ ਨਾਲੋਂ ਤੁਹਾਨੂੰ ਅਦਾਕਾਰੀ ਸੋਸ਼ਲ ਮੀਡੀਆ ਦਿਖਾਈ ਜਾ ਦਿਖਾਈ ਜਾਣੀ ਚਾਹੀਦੀ ਹੈ? ਜੇਕਰ ਲੋਕ ਪਸੰਦ ਕਰਨਗੇ ਤਾਂ ਖੁਦ ਬਾ ਖੁਦ ਕਿਤੇ ਨਾ ਕਿਤੇ ਪਹੁੰਚਾ ਦੇਣਗੇ। ਬਹੁਤ ਉਦਾਹਰਨਾਂ ਨੇ ਜਿਸ 'ਚ ਧੂਤਾ ਇੱਕ ਉਦਾਹਰਨ ਹੈ।
ਨਹੀਂ, ਉਦਾਹਰਨ ਹੈਗੇ, ਨੋ ਡਾਊਟ ਬਹੁਤ ਵਧੀਆ ਗੱਲ ਹੈ, ਪਰ ਉਹਦੇ ਵਾਸਤੇ ਪ੍ਰੋਪਰ ਟੀਮ ਹੋਣੀ ਚਾਹੀਦੀ ਹੈ ਇੱਕ ਜੀ। ਮੇਰੇ ਟੀਮ ਹੋਵੇ, ਮੈਂ ਸਾਰਾ ਕੁਛ ਹਾਂ ਬਣਾ ਕੇ ਵੀ ਦੇਵਾਂਗੇ।
ਉਹ ਤਾਂ ਫਿਰ ਤੁਸੀਂ ਬਣਾਓਗੇ, ਹੁਣ ਉਹ ਤਾਂ ਕੋਈ ਬਣਾ ਕੇ ਨਹੀਂ ਦੇਊ ਤੁਹਾਨੂੰ।
ਚਲੋ ਉਹ ਮੰਨ ਲਓ ਉਹ ਵੀ ਕਰ ਲਿਆ ਸੀ, ਜੇ ਕੱਲ੍ਹ ਨੂੰ YouTube TikTok ਨੂੰ ਬੈਨ ਹੋ ਗਈ ਫਿਰ
ਤੇ ਇਦਾਂ ਤਾਂ ਫਿਰ ਜੇ ਫਿਲਮ ਇੰਡਸਟਰੀ ਬੰਦ ਹੋ ਗਈ ਫਿਰ?
ਤਾਂ ਹੋ ਜੇ ਕੋਈ ਚੱਕਰ ਨਹੀਂ, ਪਰ ਐਂ ਨਾ ਮੰਨ- ਚਲੋ ਮੈਂ ਤੁਹਾਡੀ ਗੱਲ ਮੰਨ ਲਿਆ, ਇੱਥੇ ਤੁਸੀਂ ਗੱਲ ਮੈਨੂੰ ਫੜ ਲਿਆ, ਠੀਕ ਹੈ, ਮੈਂ ਇਹ ਵੀ ਕਰ ਲੂੰਗਾ, ਪਰ ਤੁਸੀਂ ਮੰਨਦੇ ਹੋ ਕਿ ਸਿਸਟਮ ਗਲਤ ਹੈ ਕਿ ਨਹੀਂ? ਚਲੋ ਮੈਂ ਇਹ ਕਰ ਲੂੰਗਾ, ਮੈਂ ਯੂ ਮੈਂ YouTube ਖੋਲੂੰਗਾ।
ਨਹੀਂ, ਮੈਂ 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 ਕਹਿ- ਮੈਂ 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 ਕਹਿ ਰਿਹਾ ਸਿਸਟਮ, ਮੈਂ ਕਹਿ ਰਿਹਾ ਕਿ ਸਿਸਟਮ ਬਿਲਕੁਲ ਗਲਤ ਆ, ਨਹੀਂ ਇਦਾਂ ਦਾ ਚੱਲਣਾ ਚਾਹੀਦਾ।
ਗਲਤ ਹਾਂ ਨਹੀਂ ਚੱਲਣਾ, ਹਾਂ ਹਾਂ ਮੌਕੇ ਮਿਲਣਾ ਚਾਹੂਗਾ, ਹੁਣ ਨਹੀਂ ਹੋਣਾ ਚਾਹੀਦਾ।
ਜੋ ਡਿਜ਼ਰਵ ਕਰਦਾ ਉਹਨੂੰ ਮੌਕਾ ਮੌਕਾ ਜਿਹੜਾ ਹੈਗਾ ਮਿਲਣਾ ਚਾਹੀਦਾ, ਨੈਪੋਟਿਜ਼ਮ ਇਹੋ ਜਿਹਾ ਨਹੀਂ ਹੋਣਾ ਚਾਹੀਦਾ।
ਹਾਂ
ਪਰ ਇਹ ਚੱਲ ਰਿਹਾ ਗਲਤ ਆ। ਪਰ ਮੈਂ ਮੈਂ ਉਹੀ ਸਵਾਲ ਲੈ ਰਿਹਾ ਕਿ ਤੁਹਾਨੂੰ ਨਹੀਂ ਲੱਗਦਾ ਕਿ ਮਰਨ ਵਰਤ ਜਾਂ ਭੁੱਖ ਹੜਤਾਲ ਤੇ ਬੈਠਣ ਦੇ ਨਾਲੋਂ ਇੱਕ ਹੋਰ ਪਲੇਟਫਾਰਮ ਆ, ਤੁਸੀਂ ਉੱਥੇ ਵੀ ਆਪਣਾ ਅਜਮਾ ਸਕਦੇ ਹੋ, ਟੈਲੈਂਟ ਦਿਖਾ ਸਕਦੇ ਹੋ, ਮਰਨ ਵਰਤ ਕੋਈ ਹੱਲ ਤਾਂ ਹੈ ਨਹੀਂ।
ਮੈਂ ਮੈਂ ਚਲੋ ਮੈਂ ਉਵੇਂ ਤੁਸੀਂ ਕਹਿੰਦੇ ਹੋ, ਮੈਂ ਮੰਨ ਲਓ ਉਹ ਵੀ ਕਰ ਲੈਂਦਾ, ਕਰ ਲੂੰਗਾ, ਪਰ ਮੈਨੂੰ ਇਸ ਚੀਜ਼ ਦੀ ਖੁੰਦਕ ਹੈ ਕਿ ਬਾਈ ਇੰਡਸਟਰੀ 'ਚ ਸਾਨੂੰ ਗਾਂਹ ਅੱਗੇ ਮੌਕੇ ਮਿਲਣੇ ਚਾਹੀਦੇ ਆ। ਅਸੀਂ ਸਾਡੇ ਸੁਪਨੇ ਬਹੁਤ ਵੱਡੇ ਨੇ, ਅਸੀਂ ਸਾਰਾ ਕੁਝ ਦਾਅ 'ਤੇ ਲਾਇਆ, ਦਾਅ 'ਤੇ ਅਸੀਂ ਐਵੇਂ ਨਹੀਂ ਲਾਇਆ ਕਿ ਹਾਂ ਚੱਲ ਅਸੀਂ ਸੋਸ਼ਲ ਇੱਥੇ YouTube 'ਤੇ ਚੱਲਾਂਗੇ ਅਤੇ ਚਾਰ ਪੈਸੇ ਆਉਣ ਲੱਗ ਗਏ ਨੇ, ਅਸੀਂ ਘਰ ਚੱਲ ਜੂਗਾ। ਸਾਡੇ ਸੁਪਨੇ ਬਹੁਤ ਵੱਡੇ ਨੇ। ਜਿਵੇਂ ਦਲਜੀਤ ਹੁਣ ਬਿਲਬੋਰਡ 'ਤੇ ਚੱਲਦੇ ਨੇ ਲੋਕ, ਦਲਜੀਤ ਦ- ਦਲਜੀਤ ਹੋ ਗਿਆ ਆਪਣਾ ਆਪਣਾ sidhu moose wala ਹੋ ਗਿਆ, ਬਿਲਬੋਰਡ 'ਤੇ ਜਾਂਦੇ ਨੇ ਕਿ ਵੀ ਸਾਡੇ ਹਾਂ ਮਾਣ ਮਹਿਸੂਸ ਕਰਦੇ ਆ। ਅਸੀਂ ਵੀ ਪੰਜਾਬੀ ਨੂੰ ਮਾਣ ਮਹਿਸੂਸ ਕਰਵਾਉਣਾ ਚਾਹੁੰਦੇ ਕਿ ਐਕਟਰ ਵੀ ਬਈ ਇਰਫਾਨ ਖਾਨ ਸਾਡੇ ਵਾਂਗੂ ਸੀ, ਮੇਰੇ ਵਾਂਗੂ ਸੀ, ਆਮ ਘਰ 'ਚੋਂ ਸੀ, ਸ਼ਾਇਦ ਮੈਥੋਂ ਵੀ ਗਰੀਬ ਸੀ, ਪਰ ਉਹ ਹਾਲੀਵੁੱਡ ਤੱਕ ਪਹੁੰਚਿਆ ਨਹੀਂ ਬੰਦਾ ਉਹ, ਸਪਾਈਡਰਮੈਨ ਉਹਨੇ ਫਿਲਮ ਕੀਤੀ, ਜੁਰਾਸਿਕ ਪਾਰਕ ਉਹਨੇ ਫਿਲਮ ਕੀਤੀ, ਲਾਈਫ ਆਫ ਪਾਈ ਉਹਨੇ ਫਿਲਮ ਕੀਤੀ, ਚਾਰ ਚਾਰ ਪੰਜ ਪੰਜ ਹਜ਼ਾਰ ਕਰੋੜ ਬਜਟ ਸੀ ਉਹ ਫਿਲਮਾਂ ਦਾ।
ਹੂੰ
ਕੀ ਉਹਦਾ ਚਾਚਾ ਤਾਇਆ ਸੀ ਉੱਥੇ ਸੀ ਕਿ ਜ- ਕਿਹਾ ਸੋਸ਼ਲ ਮੀਡੀਆ ਤੇ ਉਹ ਕਰਕੇ ਅੱਗੇ
ਪਰ ਉਹਨਾਂ ਨੇ ਸੰਘਰਸ਼ ਕੀਤਾ, ਉਹ ਮਰਨ ਵਰਤੇ ਜਾਂ ਭੁੱਖ ਹੜਤਾਲ ਤੇ ਨਹੀਂ ਬੈਠੇ।
ਮੌਕੇ ਤਾਂ ਮਿਲੇ ਨਾ ਉਹਨਾਂ ਨੂੰ, ਇੰਡਸਟਰੀ ਇੰਡਸਟਰੀ ਨੇ ਮੌਕੇ ਦਿੱਤੇ ਨਾ।
ਮੌਕੇ ਕੀ ਪਤਾ ਕਿ ਕਿੰਨਾ ਕੁ ਸੰਘਰਸ਼ ਕਰਕੇ ਮੌਕੇ ਮਿਲਣ। ਮੈਂ ਉਹੀ ਗੱਲ ਕਰ ਰਿਹਾ ਕਿ ਸੰਘਰਸ਼ ਦੇ ਨਾਲੋਂ ਤੁਸੀਂ ਤੁਸੀਂ ਕਿਹਾ ਬਾਰਾਂ ਸਾਲ ਮੈਂ ਸੰਘਰਸ਼ ਕੀਤਾ, ਆਲਾ ਕਲਾਕਾਰੀ ਲਾਈਨ, ਅਦਾਕਾਰੀ ਲਾਈਨ ਐਸੀ ਹੈ ਕਿ ਇਹਦੇ ਵਿੱਚ ਕਿਉਂਕਿ ਬਹੁਤੇ ਬਜ਼ੁਰਗ ਹੋ ਜਾਂਦੇ ਨੇ, ਮੌਕਾ ਅਖੀਰ ਤੇ ਜਾ ਕੇ ਮਿਲਦਾ। ਪਰ ਇਹ ਤਾਂ ਹੈ ਨਹੀਂ ਕਿ ਮਰਨ ਵਰਤ ਜਾਂ ਭੁੱਖ ਹੜਤਾਲ ਹੱਲ ਆ। ਤੁਹਾਨੂੰ ਲੱਗਦਾ ਇਹ ਹੱਲ ਹੈ?
ਹੱਲ ਤਾਂ ਕਿਤੇ ਨਾ ਅੱਕੇ ਨਾ ਅੱਕੇ ਤਾਂ ਬੈਠਣਾ ਪੈਂਦਾ। ਹੁਣ ਜੇ ਡੱਲੇਵਾਲ ਜੇ ਹੁਣ ਬੈਠੇ ਨੇ ਤਾਂ ਕਿਉਂ ਬੈਠੇ ਨੇ ਤੁਸੀਂ ਇਹ ਵੀ ਤੁਸ- ਤੁਹਾਡੇ ਤੋਂ ਸਵਾਲ ਕਰ ਰਿਹਾ ਮੈਂ। ਡੱਲੇਵਾਲ ਫਿਰ ਉਹ ਫਿਰ ਉੱਥੇ ਵੀ ਹੱਲ ਹੋ ਸਕਦਾ ਸੀਗਾ। ਜਿਵੇਂ ਲੋਕ ਕਹਿੰਦੇ ਆ ਕਿ ਬਈ ਹਾਂ ਖੇਤੀ ਕਰ ਲਓ, ਹੋਰ ਕਰ ਲਓ ਤੁਸੀਂ ਯਾਰ, ਖੇਤੀ ਛੱਡ ਦਿਓ, ਫਿਰ ਫਿਰ ਖੇਤੀ ਦਾ ਧੰਦਾ ਛੱਡ ਦਿਓ। ਜੇ ਮੈਂ ਡ- ਮੈਂ ਹੁਣ ਮੈਂ ਡੱਲੇਵਾਲ ਦਾ ਵਿਰੋਧੀ ਬਣਦਾ, ਚਲੋ ਮੰਨ ਲੈ ਤੂੰ ਡੱਲੇਵਾਲ ਕਿਉਂ ਬੈਠਾ ਮਰਨ ਵਰਤ ਯਾਰ, ਤੂੰ ਖੇਤੀ ਖੇਤੀ ਛੱਡ ਦੇ ਯਾਰ ਜੇ ਨਹੀਂ ਹੁੰਦੀ ਤਾਂ। ਜੇ ਤੇਰੇ ਮਗਰ ਖੜਦਾ ਨਹੀਂ ਕੋਈ, ਜ਼ਿਮੀਂਦਾਰ ਨਹੀਂ ਖੜਦਾ, ਲੋਕ ਤਾਂ ਐਂ ਕਹੀ ਜਾਂਦੇ ਯਾਰ ਤੂੰ ਤਾਂ ਕਰੋੜ ਰੁਪਇਆ ਲੈ ਕੇ ਵਿਕ ਜਾਏਗਾ, ਤੂੰ ਤਾਂ ਕਰੋੜ ਰੁਪਇਆ ਦਾ ਜਵਾਕਾਂ ਦੀ ਨੌਕਰੀ ਬਣਾ ਜਾਏਗਾ। ਤੁਸੀਂ ਕਿਉਂ ਐਵੇਂ ਛੱਡ ਹੁਣ ਕ- ਚੌਥੇ ਕਹਿ ਜਾਂਦੇ ਕਿ ਬਈ ਇਹ ਤਾਂ ਅ, ਡ- ਆਪਣਾ ਡੰਡੇ ਚੌਥੇ ਦਿਨ ਡੰਡੇ ਖਾਣ ਬਹਿ ਜਾਂਦੇ ਜਿ- ਸੜਕਾਂ ਤੇ ਆ ਕੇ ਕਿਸਾਨ। ਪਰ ਮੈਂ ਇਹ ਗ- ਇਹ ਮੈਂ ਇੱਕ ਇੱਕ ਕਹਿ ਰਿਹਾ ਜੀ, ਵਿਰੋਧ ਕਰਦੇ ਆ, ਵਿਰੋਧ ਕਰਦੇ ਆ।
ਮੈਂ ਜੇਕਰ ਮੈਂ ਹਾਂ ਉਦਾਹਰਨ ਮੈਂ ਉਦਾ ਮੈਂ ਉਦਾਹਰਨ ਦੇ ਤੌਰ ਤੇ ਜੇਕਰ ਇੱਕ ਇੱਕ ਪਾਸੇ ਉਹਨਾਂ ਨੂੰ ਰੱਖੀਏ, ਇੱਕ ਪਾਸੇ ਤੁਹਾਨੂੰ ਰੱਖੀਏ, ਮੈਂ ਇਹੀ ਗੱਲ ਕਰਾਂਗਾ ਤੁਹਾਡੇ ਲਈ ਉਦਾਹਰਨਾਂ ਬਹੁਤ ਨੇ।
ਹਾਂ, ਉਦਾਹਰਨ ਤੌਰ ਤੇ। ਹਾਂ ਹਾਂ
ਮੈਂ ਉਹੀ ਗੱਲ ਕਰ ਰਿਹਾ ਨਾ ਕਿ ਤੁਹਾਡੇ ਵਾਲੇ ਪੱਖ ਤੋਂ ਉਦਾਹਰਨਾਂ ਬਹੁਤ ਨੇ, ਜਿਵੇਂ ਤੂਤਾ, ਹੋਰ ਬੜੇ ਕਲਾਕਾਰ ਨੇ, ਕੋਈ ਬਹੁਤੇ ਕਲਾਕਾਰ ਐਸੇ ਨੇ ਜਿਹੜੇ ਸੋਸ਼ਲ ਮੀਡੀਆ ਤੋਂ ਸ਼ੁਰੂ ਹੋਏ ਤੇ ਅੱਜ ਅੱਜ ਕਾਮੇਡੀ ਕਾਮੇਡੀ ਫਿਲਮਾਂ ਦੇ ਵਿੱਚ ਚੰਗੇ ਰੋਲ ਜਿਹੜੇ ਹੈਗੇ ਆ ਉਹ ਨਿਭਾ ਰਹੇ ਆ।
ਬਾਕੀ ਇਹ ਬਾਕੀ ਬਾਕੀ ਤੁਹਾਨੂੰ ਤੁਹਾਨੂੰ ਦੱਸ ਦਿੰਦਾ, ਧੂਤੇ ਥੋੜ੍ਹਾ ਕਾਮਿਕ ਟਾਈਮ ਹੈਗੀ ਆ, ਕਾਮੇਡੀ ਕਾਮੇਡੀਅਨ ਤੇ ਐਕਟਰ ਥੋੜ੍ਹਾ ਜਿਹਾ ਮਲਟੀ ਟੈਲੈਂਟਡ ਹੈਗਾ ਉਹ, ਉਹ 'ਚ ਕਾਮਿਕ ਟਾਈਮ ਵੀ ਚੰਗੀ ਹੈ ਅਤੇ ਐਕਟਰ ਵੀ ਚੰਗਾ। ਹੁਣ ਐਕਟਰ ਜਿਹੜੇ ਇਰਫਾਨ ਖਾਨ, ਉਹ ਉਹਦੀ ਕਾਮਿਕ ਟਾਈਮ ਇੰਨੀ ਹੈ ਚੰਗੀ ਨਹੀਂ ਸੀਗੀ। ਮੈਂ ਐਕਟਰਾਂ ਵਾਸਤੇ ਬੈਠਾ, ਕਾਮੇਡੀਅਨ ਤਾਂ ਨੋ ਡਾਊਟ ਆਪਣੇ ਕਾਮੇਡੀਅਨ ਲੋਕ ਬਹੁਤ ਪਸੰਦ ਕਰਦੇ ਨੇ। ਜਿਵੇਂ ਹੁਣ ਗੁਰਪ੍ਰੀਤ ਘੁੱਗੀ ਹੋ ਗਏ, ਵੀਨੂ ਢਿੱਲੋਂ ਹੋ ਗਿਆ, ਜਸਵਿੰਦਰ ਭੱਲਾ ਹੋ ਗਿਆ, ਇਹ ਕਾਮੇਡੀਅਨ ਅਕਸਰ 'ਚ ਅਸਲ 'ਚ ਇਹਨਾਂ ਦੀ ਟਾਈਮਿੰਗ ਬਹੁਤ ਚੰਗੀ ਹੈ। ਅਤੇ ਅਸੀਂ ਹੈਗੇ ਇੱਕ ਐਕਟਰ, ਜਿਵੇਂ ਅਸੀਂ ਸੀਰੀਅਸ ਜੋਨਰ ਵਾਲੇ ਥੋੜ੍ਹੇ ਜਿਹੇ। ਹੁਣ ਸੀਰੀਅਸ ਜੋਨਰ ਨੂੰ ਅਸੀਂ ਵੱਡੇ ਪਰਦੇ 'ਤੇ ਹੀ ਦਿਖਾ ਸਕਦੇ ਹਾਂ ਉਸ ਚੀਜ਼ ਨੂੰ।
ਤੁਹਾਨੂੰ ਲੱਗਦਾ ਕਿ ਜਿਵੇਂ ਬਈ ਸੀਰੀਅਸ ਜਨਰ ਦੇ ਵਿੱਚ ਵੀ ਬਹੁਤੇ ਕਲਾਕਾਰਾਂ ਨੂੰ ਲਿਆ ਗਿਆ, ਉਹਨਾਂ ਉਹਨਾਂ ਨੂੰ ਅਦਾਕਾਰੀ ਕਿੰਨੀ ਆਉਂਦੀ ਸੀ ਜਾਂ ਐਕਟਿੰਗ ਕਿੰਨੀ ਆਉਂਦੀ ਸੀ ਉਹ ਤਾਂ ਉਹਨਾਂ ਦੇ ਸਰੋਤੇ ਜਾਣਦੇ ਨੇ, ਉਹਨਾਂ ਦੇ ਸਰੋਤੇ ਜਾਣਦੇ ਨੇ, ਜਾਂ ਜਦੋਂ ਉਹਨੂੰ ਪਰਦੇ 'ਤੇ ਲਿਆਂਦਾ ਗਿਆ ਫਿਲਮ ਦੇਖਣ ਵਾਲੇ ਲੋਕ ਜਾਣਦੇ ਨੇ।
ਹੂੰ ਹੂੰ
ਪਰ ਤੁਹਾਨੂੰ ਲੱਗਦਾ ਕਿ ਇਹ ਸਹੀ ਆ ਕਿ ਜਿਹੜੇ ਚਰਚਿਤ ਚਿਹਰਾ ਉਹਨੂੰ ਚੁੱਕ ਲਿਆ ਜਾਂਦਾ ਤੇ ਜਿਹੜਾ ਡਿਜ਼ਰਵ ਕਰਦਾ ਉਹਨੂੰ ਛੱਡ ਦਿੱਤਾ ਜਾਂਦਾ ਹੈ?
ਉਸੀ ਚੀਜ਼ ਹੈ ਨਾ, ਉਸੇ ਦੁੱਖ ਤੇ ਮਾਰਾ ਮੈਂ ਮੈਂ ਇਸ ਚੀਜ਼ 'ਤੇ ਬੈਠਾ ਹਾਂ, ਮਰਨ ਵਰਤ 'ਤੇ ਬੈਠਾ ਮੈਂ। ਮੈਨੂੰ ਐ ਨਹੀਂ ਕਿ ਮੈਂ ਮਰ ਜਾਊਂਗਾ ਅਤੇ ਮੈਨੂੰ ਡਰ ਹੈ ਇਸ ਚੀਜ਼ ਦਾ। ਮੈਨੂੰ ਐਂ ਕਿ ਜਿਹੜੇ ਮੇਰੇ ਨਾਲ ਦੇ ਐਕਟਰ ਹੋਣਗੇ, ਜਿਨ੍ਹਾਂ ਨੇ ਦਸ ਦਸ ਬਾਰਾਂ ਸਾਲਾਂ ਦਾ ਤਜਰਬਾ ਕੀਤੀ ਹੈ, ਜਿਨ੍ਹਾਂ 'ਚ ਕੋਮਿਕ ਟਾਈਮ, ਚਲੋ ਕਮੇਡੀਅਨ ਅਤੇ ਐਕਟਿੰਗ ਫੀਲਡ ਵੱਖਰੀ ਹੈ। ਹੁਣ ਜਿਵੇਂ ਹੁਣ ਵਿਰਾ ਆਪਣਾ ਕੀ ਨਾਂ ਲੈਂਦੇ ਆਪਣਾ ਕਪਿਲ ਕਪਿਲ ਸ਼ਰਮਾ ਬਹੁਤ ਬੜਾ ਕਮੇਡੀਅਨ ਹੈ, ਪਰ ਐਕਟਿੰਗ 'ਚ ਉਹਨੂੰ ਲੋਕਾਂ ਨੇ ਇੰਨਾ ਮਤਲਬ ਪਸੰਦ ਨਹੀਂ ਕੀਤਾ।
ਹੂੰ ਪਸੰਦ ਨਹੀਂ ਕੀਤਾ।
ਅਤੇ ਇਹ ਵੱਖਰੀ ਵੱਖਰੀ ਚੀਜ਼ਾਂ ਨੇ। ਚਲੋ ਆਪਣੇ ਇੱਥੇ ਲੋਕ ਇੰਨੇ ਜਿਹੜਾ ਆਪਣੇ ਜੋ ਥਾਲੀ 'ਚ ਪਰੋਸ ਦਿੱਤਾ ਜਾਂਦਾ, ਲੋਕ ਆਪਣੇ ਉਹ ਐਕਸੈਪਟ ਕਰ ਲੈਂਦੇ।
ਇੱਕ ਚੀਜ਼ ਹੋਰ ਵੀ ਹੈ, ਇੱਕ ਹੋਰ ਵੀ ਮੈਂ ਸਵਾਲ ਲੋਕਾਂ ਦਾ, ਕਿਉਂਕਿ ਜਿਵੇਂ ਹੁਣ ਤੁਸੀਂ ਆਪਣੇ ਘਰ ਦੇ ਵਿੱਚ, ਆਪਣੇ ਗ੍ਰਹਿ ਦੇ ਵਿੱਚ ਮਰਨ ਵਰਤ, ਤੁਸੀਂ ਇਹਨੂੰ ਨਾਮ ਮਰਨ ਵਰਤ ਦਾ ਦਿੱਤਾ, ਤੁਸੀਂ ਮਰਨ ਵਰਤ ਤੇ ਆਪਣੇ ਘਰ ਦੇ ਵਿੱਚ ਗ੍ਰਹਿ ਦੇ ਵਿੱਚ ਬੈਠੇ ਹੋ, ਪਰ ਲੋਕ ਤਾਂ ਇਹ ਵੀ ਕਰਨ ਕਹਿਣਗੇ ਕਿ ਮਰਨ ਵਰਤ ਤੇ ਆਪਣੇ ਘਰ ਦੇ ਵਿੱਚ ਕੌਣ ਬਹਿੰਦਾ, ਘਰ ਕਿਉਂ ਘਰ ਦੇ ਵਿੱਚ ਮਰਨ ਵਰਤ ਤੇ ਬੈਠਾ ਤਾਂ ਕੌਣ ਯਕੀਨ ਕਰੂ, ਕੀ ਕਰੂਗਾ?
ਹਾਂਜੀ ਹਾਂਜੀ। ਤੁਸੀਂ ਐਂ ਕਰੋ, ਲੋਕ ਬਹੁਤ ਲੋਕ ਕਹਿੰਦੇ ਨੇ, ਤੁਸੀਂ ਐਂ ਕਰੋ, ਕੋਈ ਵੀ ਜੋ ਤੁਹਾਡੇ ਜੇ ਸਵਾਲ ਕਰਦਾ ਉਹ ਕੋਈ ਉਹਨੂੰ ਸਟਾਂਪ ਲਿਆਓ ਬਾਈ, ਦਸ ਪੰਦਰਾਂ ਲੱਖ ਰੁਪਇਆ ਜਿੰਨਾ ਲਿਖਾਉਣੇ ਆ, ਮੈਂ ਸਾਈਨ ਕਰਨ ਲਈ ਤਿਆਰ ਹਾਂ। ਜੇ ਕੋਈ ਕਹਿੰਦਾ ਨਾਟਕ ਕਰਦਾ, ਜੇ ਮੇਰੇ ਮਹੀਨੇ ਦੋ ਮਹੀਨੇ 'ਚ ਮਰਨ ਵਰਤੇ ਮੈਂ ਮੈਂ ਘੱਟੋ ਘੱਟ ਦੋ ਮਹੀਨੇ ਕੱਢ ਜੂ, ਤਿੰਨ ਮਹੀਨੇ ਕੱਢ ਜੂ। ਭਗਤ ਸਿੰਘ ਨੇ ਇੱਕ ਸੌ ਸੋਲਾਂ ਦਿਨ ਦੇ ਜਿਹੜੀ ਮਰਨ ਵਰਤ ਰੱਖਿਆ ਸੀਗਾ ਜੇਲ੍ਹ ਦੇ ਅੰਦਰ, ਇੰਨਾ ਕੱਢਦਾ, ਤੋਂ ਬਾਅਦ ਤਾਂ ਕੱਢਦਾ ਨਹੀਂ। ਜੇ ਇਸ ਤੋਂ ਬਾਅਦ ਮੈਂ ਜਿਉਂਦਾ ਰਹਿ ਗਿਆ ਤਾਂ ਬਾਈ ਤੁਸੀਂ ਸਟਾਂਪ ਦੇ ਮੈਟ 'ਚ ਜੋ ਵੀ ਲਿਖਿਆ ਮੈਂ ਲੱਖ ਪੈਸੇ ਤੁਹਾਨੂੰ ਦੇਊਂਗਾ, ਇਸ ਤੋਂ ਬਾਅਦ ਤਾਂ ਨਹੀਂ ਮੈਂ ਕੁਛ ਕਹਿ ਸਕਦਾ।
ਕਿੰਨੇ ਹੁਣ ਤੁਹਾਨੂੰ ਮਰਨ ਵਰਤ ਤੇ ਬੈਠਿਆਂ ਨੂੰ ਕੁੱਲ ਟੋਟਲ ਕਿੰਨੇ ਦਿਨ ਹੋ ਚੱਲੇ ਨੇ?
ਮੈਨੂੰ ਅੱਜ ਅਠਾਰਾਂ ਦਿਨ ਹੋ ਚੁੱਕੇ ਆ, ਉੱਨੀਵਾਂ ਦਿਨ ਚੱਲ ਰਿਹਾ।
ਹੂੰ
ਅਤੇ ਪਰ ਮੇਰੀ ਗੱਲ ਇਹ ਹੈ ਕਿ ਮੈਂ ਥੋੜ੍ਹਾ ਥੋੜ੍ਹਾ ਘਣਾ ਥੋੜ੍ਹਾ ਬਹੁਤ ਜਿਵੇਂ ਆਪਣਾ ਦਲੀਏ ਸ਼ੱਕਰ ਪਾ ਕੇ ਥੋੜ੍ਹੀ ਖਾਈ ਲੈ ਰਿਹਾ ਕਿ ਮੈਂ ਜੇ ਮੈਂ ਇੱਥੇ ਅੰਦਰ ਬੈਠਾ ਇੱਥੇ ਮਰ ਜਾਵਾਂ, ਬਹਾਦਰੀ 'ਤੇ ਕਹਿੰਦੇ ਬੇਵਕੂਫੀ 'ਚ ਫਰਕ ਹੁੰਦਾ।
ਹੂੰ
ਜੇ ਮੈਂ ਇੱਥੇ ਅੰਦਰ ਬੈਠਾ ਹੀ ਮਰ ਜਾਵਾਂ ਤਾਂ ਕਿਸੇ ਨੂੰ ਪਤਾ ਹੀ ਨਹੀਂ ਲੱਗੇ ਤਾਂ ਉਹ ਗੱਲ ਬਹੁਤ ਗਲਤ ਹੋਊਗੀ।
ਹੂੰ
ਮੈਂ ਕੇਰਾਂ ਥੋੜ੍ਹਾ ਬਹੁਤ ਜ਼ਰੂਰ ਲੈ ਰਿਹਾ ਕਿ ਮੇਰੀ ਗੱਲ ਲੋਕਾਂ ਤੱਕ ਪਹੁੰਚ ਜੇ, ਗਾਂਹ ਲੋਕਾਂ 'ਤੇ ਸਿੱਟੀ ਗੱਲ ਮੈਂ ਕਿ ਮੇਰੀ ਗੱਲ ਜਾਇਜ਼ ਹੈ ਕਿ ਨਹੀਂ ਜਾਇਜ਼। ਮੇਰੇ ਮਸਲਾ ਇੰਨਾ ਮਸਲਾ ਹੈ ਕਿ ਮੈਂ ਇਸ ਫੀਲਡ ਨੂੰ ਸਾਫ਼ ਕਰਨਾ ਚਾਹੁੰਦਾ। ਮੈਨੂੰ ਮੌਕੇ ਨਾ ਦਿਓ, ਕੋਈ ਚੱਕਰ ਨਹੀਂ, ਮੈਂ ਤੁਹਾਡੇ ਵਾਂਗੂ YouTube 'ਤੇ ਚੈਨਲ ਬਣਾ ਲੂੰਗਾ, ਕੋਈ ਚੱਕਰ ਨਹੀਂ, ਪਰ ਇੱਕ ਲੋਕਾਂ ਵਾਸਤੇ ਮਿਸਾਲ ਬਣਨਾ ਚਾਹੁੰਦਾ। ਮੈਂ ਅਤੇ ਡੱਲੇਵਾਲ ਸਾਹਿਬ, ਡੱਲੇਵਾਲ ਸਾਹਿਬ ਮਰਨ ਵਰਤੇ ਬੈਠਣ ਜਾਂ ਮੈਂ ਬੈਠਾ, ਲੋਕਾਂ ਲਈ ਮਿਸਾਲ ਬਣਾ ਕਿ ਬਈ ਆਪਾਂ ਇੱਥੇ ਰਹਿ ਕੇ ਸਿਸਟਮ ਨਾਲ ਲੜ ਸਕਦੇ ਹਾਂ, ਸਿਸਟਮ ਨੂੰ ਸੁਧਾਰ ਸਕਦੇ ਹਾਂ। ਮੇਰਾ ਸਭ ਤੋਂ ਵੱਡਾ ਮੋਟਿਵ ਇਹ ਹੈ।
ਪਰ ਤੁਹਾਡੇ ਤੇ ਡੱਲੇਵਾਲ ਸਾਹਿਬ ਦੇ ਮਰਨ ਵਰਤ 'ਚ ਹਾਲਾਂਕਿ ਜ਼ਮੀਨ ਅਸਮਾਨ ਦਾ ਫਰਕ ਆ, ਉਹਦੇ ਨਾਲ ਮੈਂ ਕੰਪੈਰੀਜ਼ਨ ਮੈਂ ਨਹੀਂ ਕਰਦਾ ਗਾ, ਮੈਂ ਤੁਸੀਂ ਜ਼ਰੂਰ ਕਰ ਰਹੇ ਹੋ ਪਰ ਮੈਂ ਕੰਪੈਰੀਜ਼ਨ ਕੰਪੈਰੀਜ਼ਨ ਨਹੀਂ ਕਰਦਾ।
ਨਹੀਂ ਕਰਦਾ।
ਹੁਣ ਤੱਕ ਤੁਸੀਂ ਜਿਵੇਂ ਕਿਹਾ ਉੱਨੀਵਾਂ ਦਿਨ ਆ, ਹੁਣ ਤੱਕ ਕੋਈ ਠੀਕ ਹੈ ਤੁਸੀਂ ਕਿਹਾ ਕਿ ਮੈਂ ਆਪਣੇ ਲਈ ਨਹੀਂ ਬੈਠਾ, ਮੈਂ ਬਹੁਤੇ ਸਟਰਗਲਰਸ ਨੇ ਜਿਹੜੇ ਸਟਰਗਲ ਕਰ ਰਹੇ ਨੇ ਮੈਂ ਉਹਨਾਂ ਦੇ ਲਈ ਬੈਠਾ, ਜਾਂ ਬਹੁਤੇ ਕਲਾਕਾਰ ਜਿਹੜੇ ਡਿਜ਼ਰਵ ਕਰਦੇ ਨੇ ਉਹਨਾਂ ਦੇ ਲਈ ਬੈਠਾ, ਉਹਨਾਂ ਤੱਕ ਗੱਲ ਪਹੁੰਚੀ?
ਹਾਂ, ਹਾਂਜੀ ਹਾਂਜੀ।
ਹਾਲੇ ਤੱਕ ਕੋਈ ਤੁਹਾਡੇ ਕੋਲ ਆ ਕੇ ਢੁਕਿਆ ਆਇਆ ਹਾਲੇ ਤੱਕ ਕੋਈ ਕਿ ਯਾਰ ਮਣੀ ਸਿਆਂ ਤੂੰ ਬਹੁਤ ਚੰਗਾ ਕੰਮ ਕਰ ਰਿਹਾ, ਜਾਂ ਤੁਹਾਡੇ ਹੱਕ ਦੇ ਵਿੱਚ ਕੋਈ ਲਹਿਰ ਉੱਠੀ ਹੋਵੇ, ਇੰਡਸਟਰੀ ਦੇ ਵਿੱਚ ਕੁਛ ਨਾ ਕੁਛ ਤੁਹਾਡੇ ਹੱਕ ਦੇ ਵਿੱਚ ਗੱਲ ਚੱਲੀ ਹੋਵੇ?
ਮੇਰੇ ਨਾਲ ਮੁੰਡੇ ਜੁੜ ਰਹੇ ਨੇ ਅੱਠ ਦਸ ਮੁੰਡੇ, ਕਿਉਂਕਿ ਮੈਂ ਬੰਬੇ ਜ਼ਿਆਦਾ ਸਟਰਗਲ ਕੀਤੀ ਆ, ਇੱਥੇ ਮੇਰੀ ਸਟਰਗਲ ਇੰਨੀ ਜ਼ਿਆਦਾ ਹੈ ਨਹੀਂ ਸੀਗੀ ਸੀਗੀ ਫਿਰ ਵੀ ਜੋ ਵੀ ਜਿੰਨੇ ਮੇਰੇ ਨਾਲ ਸੀਗੇ ਮੇਰੇ ਪੰਜਾਬੀ ਮੁੰਡੇ ਭੈਣ ਭਰਾ ਜੋ ਵੀ ਜੁੜ ਰਹੇ ਨਾਲ ਮੇਰੇ ਖੜ੍ਹ ਰਹੇ ਨੇ, ਅਤੇ ਉਹਨਾਂ ਦੇ ਬਹੁਤ ਜਲਦੀ ਮੇਰੇ ਸਾਹਮਣੇ ਆਉਣਗੇ, ਕਿਉਂਕਿ ਮੇਰੀ ਗੱਲ ਹੁਣ ਸੋਸ਼ਲ ਮੀਡੀਆ ਰਾਹੀਂ ਜ਼ਿਆਦਾ ਫੈਲ ਰਹੀ ਹੈ ਅਤੇ ਕਈ ਮੁੰਡੇ ਜਿਹੜੇ ਇਸ ਫਾਈਲ ਫੀਲਡ ਨੂੰ ਛੱਡ ਚੁੱਕੇ ਨੇ ਅਤੇ ਜੋ ਵੀ ਹੈਗੇ ਮੇਰੇ ਨਾਲ ਆ ਰਹੇ ਨੇ, ਅਤੇ ਉਹ ਸੋਸ਼ਲ ਮੀਡੀਆ ਦਾ ਸਾਥ ਦੇਣਗੇ, ਕਿਉਂਕਿ ਐਂ ਤਾਂ ਹੈ ਨਹੀਂ ਕਿ ਅਸੀਂ ਜਿਵੇਂ ਹੁਣ ਬਜ਼ੁਰਗ ਬੈਠੇ ਨੇ ਡੱਲ ਉੱਥੇ ਡੱਲੇਵਾਲ ਸਾਹਿਬ ਦੇ ਨਾਲ ਬਜ਼ੁਰਗ ਬੈਠੇ ਨੇ, ਅਤੇ ਹੁਣ ਇਹ ਲੜਾਈ ਜਵਾਨਾਂ ਦੀ ਹੈ, ਉਹਨਾਂ ਨੇ ਘਰ ਵੀ ਚਲਾਉਣੇ, ਆਪਦੇ ਬੀਵੀ ਬੱਚੇ ਵੀ ਸੰਭਾਲਣੇ ਨੇ, ਅਤੇ ਮੇਰੇ ਮਗਰ ਆ ਕੇ ਇੱਥੇ ਮੇਰੇ ਕੋਲੇ ਤਾਂ ਬਹਿ ਨਹੀਂ ਸਕਦੇ, ਪਰ ਸੋਸ਼ਲ ਮੀਡੀਆ 'ਤੇ ਮੇਰਾ ਜ਼ਰੂਰ ਸਾਥ ਦੇ ਰਹੇ ਨੇ।
ਤੁਸੀਂ ਮਰਨ ਵਰਤ ਦੇ ਵਿੱਚ ਮਤਲਬ ਕੀ ਕੁਛ ਲੈ ਰਹੇ ਹੋ? ਹਾਲਾਂਕਿ ਤੁਸੀਂ ਇਸ ਨੂੰ ਮਰਨ ਵਰਤ ਦਾ ਨਾਮ ਦਿੱਤਾ, ਪਰ ਕਿੰਨਾ ਕੁਛ ਖਾ ਰਹੇ ਹੋ, ਕੀ ਕੁਛ ਲੈ ਰਹੇ ਹੋ?
ਮੈਂ ਕੇਰਾਂ ਥੋੜ੍ਹਾ ਬਹੁਤ ਦਲੀਆ ਜ਼ਰੂਰ ਚੱਲ ਰਿਹਾ ਮੇਰਾ, ਅਤੇ ਮੈਂ ਚਾਹੁੰਦਾ ਕਿ ਮੇਰੀ ਗੱਲ ਲੋਕਾਂ ਤੱਕ ਪਹੁੰਚ ਜੇ ਇੱਕ ਵਾਰੀ, ਫਿਰ ਇਹ ਲੋਕਾਂ 'ਤੇ ਗੱਲ ਸਿੱਟੀ ਹੋਊਗੀ। ਜਦੋਂ ਲੋਕਾਂ ਤੱਕ ਸਾਰੀ ਮੇਰੀ ਗੱਲ ਪਹੁੰਚ ਗਈ, ਫਿਰ ਮੈਂ ਸਾਰਾ ਕੁਛ ਛੱਡ ਦੂੰਗਾ। ਜੇ ਕਿਸੇ ਨੂੰ ਸ਼ੱਕ ਹੋਊਗਾ ਕਿ ਹਾਂ ਬਈ ਇਹ ਨਾਟਕ ਕਰ ਰਿਹਾ, ਉਹ ਮੇਰੇ ਤੋਂ ਸਟਾਮ ਲਿਖਾ ਲਓ। ਮੈਂ ਟਾਈਮ ਆਪਦੇ ਨੂੰ ਦੇਊਂਗਾ, ਤਿੰਨ ਮਹੀਨੇ ਚਾਰ ਮਹੀਨੇ ਦੇ, ਜਦੋਂ ਮੈਨੂੰ ਲੱਗੂਗਾ ਮੇਰਾ ਸੰਘਰਸ਼ ਇੰਨਾ ਟਾਈਮ ਮੇਰਾ ਖਿੱਚ ਸਕਦਾ, ਇੰਨਾ ਟਾਈਮ ਮੇਰੇ ਲੋਕਾਂ ਤੱਕ ਗੱਲ ਪਹੁੰਚ ਸਕਦੀ ਹੈ, ਓਨਾ ਮੈਂ ਟਾਈਮ ਲਿਖੂੰਗਾ। ਜੇ ਇਹ ਤੋਂ ਵੱਧ ਮੈਂ ਜਾਊਂਗਾ, ਮੈਂ ਆਪਦੇ ਹਿਸਾਬ ਨਾਲ ਲਿਖੂੰਗਾ, ਚਾਰ ਮਹੀਨੇ ਚਲੋ ਮੈਂ ਮੰਨ ਲਿਆ ਇਹ ਮੈਂ, ਜੇ ਇਹ ਤੋਂ ਵੱਧ ਮੈਂ ਜਾਊਂਗਾ ਤਾਂ ਮੈਂ ਜਿੰਨੀ ਰਕਮ ਲਿਖੀ ਹੋਊ ਸਟਾਮ 'ਤੇ ਮੈਂ ਦੇਣ ਦਾ ਹੱਕਦਾਰ ਹੋਊਂਗਾ, ਭਾਗਦਾਰ ਹੋਊਂਗਾ।
ਜਦੋਂ ਇਹ ਚੀਜ਼ ਤੇ ਤੁਸੀਂ ਲੱਗੇ ਹੋ ਮਰਨ ਵਰਤ ਦੇ ਲਈ, ਤਾਂ ਪਰਿਵਾਰ ਨੇ ਨਹੀਂ ਰੋਕਿਆ? ਪਰਿਵਾਰ ਨੇ ਕੁਛ ਕਿਹਾ ਤੁਹਾਨੂੰ?
ਆਖਿਆ ਸੀ, ਪਰਿਵਾਰ ਨੇ ਰੋਕਿਆ ਸੀ, ਅਤੇ ਮੈਂ ਆਖਿਆ ਜੀ ਆਪਣਾ ਜੇ ਐਕਸੀਡੈਂਟ 'ਚ ਕੋਈ ਮਰ ਮੌਤ ਹੋ ਜਾਏ, ਮੰਨ ਲਓ ਆਪਾਂ ਐਕਸੀਡੈਂਟ ਕਿਤੇ ਜਾਂਦੇ ਹਾਂ, ਗੱਡੀ 'ਤੇ ਜਾਂਦੇ ਹਾਂ, ਹੁਣ ਮੇਰੀ ਮੰਮੀ ਦੀ ਵੀ ਡੈਥ ਹੋਈ ਵੀ ਹੈ, ਮੇਰੇ ਚਾਚੇ ਦੀ ਵੀ ਡੈਥ ਹੋਈ ਵੀ, ਸਾਡੇ ਘਰੇ ਦੋ ਡੈਥ ਹੋਈਆਂ ਵੀਆਂ। ਮੈਂ ਉਦੋਂ ਵੀ ਸਬਰ ਕੀਤਾ ਹੀ ਆ। ਮੈਂ ਤਾਂ ਇਹ ਤਾਂ ਫਿਰ ਵੀ ਕੋਈ ਸੰਘਰਸ਼ ਲੱਗ ਰਿਹਾ ਮੇਰੇ ਕਿਸੇ ਕਿਸੇ ਨਾਲ ਕਿਸੇ ਦੇ ਪਾਸੇ ਲੇਖੇ ਲੱਗੂਗੀ ਮੇਰੀ ਜ਼ਿੰਦਗੀ।
ਪਰਿਵਾਰ 'ਚ ਕੌਣ ਕੌਣ ਹੈ ਬੱਚੇ?
ਮੇਰੇ ਛੋਟਾ ਬ੍ਰਦਰ ਹੈ ਜੀ, ਉਹਦੀ ਵਾਈਫ ਹੈ, ਦੋ ਬੱਚੇ ਨੇ, ਅਤੇ ਮੇਰੇ ਪਿਤਾ ਜੀ ਹੈ। ਮੇਰੇ ਮਦਰ ਦੀ ਡੈਥ ਹੋਈ ਹੈ ਜੀ।
ਤੁਹਾਨੂੰ ਲੱਗਦਾ ਨਹੀਂ ਵੀ ਉਹਨਾਂ ਨੇ ਰੋਕਿਆ, ਵੀ ਉਹਨੇ ਰੋਕਣ ਤੇ ਰੁਕ ਪਈ ਯਾਰ, ਕਿਉਂਕਿ ਇੰਡਸਟ ਕਿਉਂਕਿ ਇੰਡਸਟਰੀ ਨੂੰ ਸ਼ਾਇਦ ਸੁਧਾਰਦੇ ਸੁਧਾਰਦੇ ਜਾਂ ਸਹੀ ਕਰਦੇ ਬਹੁਤਿਆਂ ਨੇ ਸੋਚਿਆ ਹੋਣਾ ਤੇ ਬਹੁਤੇ ਤੁਰ ਵੀ ਗਏ, ਤੁਹਾਨੂੰ ਨਹੀਂ ਲੱਗਦਾ ਕਿ ਉਸ ਉਹਨਾਂ ਦੇ ਵਿੱਚ ਹੀ ਜੇਕਰ ਇੱਕ ਹੋਰ ਤੁਰ ਜੂ ਤਾਂ ਸ਼ਾਇਦ ਇੰਡਸਟਰੀ ਨੂੰ ਬਹੁਤਾ ਫਰਕ ਨਹੀਂ ਪੈਣਾ?
ਹਾਂਜੀ ਹਾਂਜੀ
ਕਿਉਂਕਿ ਮੈਂ ਤਾਂ ਗੱਲ ਕਰ ਰਿਹਾ ਕਿ ਉੱਨੀ ਦਿਨ ਹੋ ਗਏ ਤੁਹਾਨੂੰ ਮਰਨ ਵਰਤ 'ਤੇ ਬੈਠਿਆਂ ਨੂੰ।
ਹਾਂਜੀ
ਹੁਣ ਸੋਸ਼ਲ ਮੀਡੀਆ ਤੁਸੀਂ ਆਪਣਾ ਡੇਲੀ ਦਾ ਸਿਸਟਮ ਜਿਹੜਾ ਹੈਗਾ ਜੋ ਵੀ ਆ ਉਹ ਸਾਂਝਾ ਕਰਦੇ ਹੋ, ਪਰ ਹਾਲੇ ਤੱਕ ਉਸ ਪੱਧਰ ਤੱਕ, ਹਾਲਾਂਕਿ ਤੁਸੀਂ ਕਿਹਾ ਕਿ ਅੱਠ ਦਸ ਮੁੰਡੇ ਮੇਰੇ ਨਾਲ ਜੁੜੇ ਨੇ, ਪਰ ਜਿਸ ਹੱਦ ਤੱਕ ਤੁਹਾਨੂੰ ਰਿਸਪੌਂਸ ਮਿਲਣਾ ਚਾਹੀਦਾ ਸੀ ਹਾਲੇ ਤੱਕ ਮੈਨੂੰ ਲੱਗਦਾ ਨਹੀਂ ਉਸ ਹੱਦ ਤੱਕ ਮਿਲਿਆ।
ਹਾਂਜੀ ਹਾਂਜੀ ਠੀਕ ਹੈ ਜੀ, ਪਰ ਮੈਂ ਆਪਦਾ ਮਨ ਬਣਾ ਚੁੱਕਿਆ ਜੀ, ਮੈਂ ਹੁਣ ਪਿੱਛੇ ਨਹੀਂ ਹਟਣਾ। ਨੋ ਡਾਊਟ ਜਿਹੜੇ ਤੁਹਾਡੇ ਜਿਹੜੇ ਤੁਸੀਂ ਸਵਾਲ ਕੀਤੇ ਆ, ਇਹ ਵੀ ਮੇਰੇ ਦਿਮਾਗ 'ਚ ਆਉਂਦੇ ਨੇ, ਅਤੇ ਪਰ ਮੈਂ ਉਹਦਾ ਮਨ ਬਣਾ ਚੁੱਕਿਆ, ਹੁਣ ਮੈਂ ਪਿੱਛੇ ਨਹੀਂ ਹਟ ਸਕਦਾ ਜੀ। ਮੈਂ ਸਟੈਂਡ ਲੈ ਲਿਆ ਜੀ, ਮੈਂ ਪਿੱਛੇ ਨਹੀਂ ਹਟਦਾ।
ਹੂੰ
ਇੱਕ ਵਾਰੀ ਸਟੈਂਡ ਲੈ ਕੇ ਬੰਦਾ ਜਦੋਂ ਪਿੱਛੇ ਹਟਦਾ ਜੀ, ਫਿਰ ਉਹ ਜਾਂ ਤਾਂ ਉਹ ਕਹਿੰਦਾ ਜਾਂਦਾ, ਫਿਰ ਉਹ ਮੇਰੇ ਹਿਸਾਬ ਨਾਲ ਮੂੰਹ ਦਿਖਾਉਣ ਜੋਗਾ ਨਹੀਂ ਰਹਿੰਦਾ ਜੀ। ਜਾਂ ਤਾਂ ਬੰਦਾ ਸਟੈਂਡ ਲਵੇ, ਸੋਚ ਸਮਝ ਕੇ ਲਵੇ, ਮੈਂ ਪੂਰਾ ਸੋਚ ਸਮਝ ਕੇ ਲਿਆ ਜੀ।
ਤੁਹਾਨੂੰ ਲੱਗਦਾ ਕਿ ਤੁਸੀਂ ਸਾਫ਼ ਕਰ ਪਾਓਗੇ ਇਸ ਇੰਡਸਟਰੀ ਨੂੰ? ਜੇ ਤੁਸੀਂ ਜਿਸ ਨੂੰ ਕਹਿ ਰਹੇ ਹੋ ਕਿ ਮੈਂ ਸਾਫ਼ ਕਰਨਾ, ਸਾਫ਼ ਕਰ ਪਾਓਗੇ, ਸਹੀ ਕਰ ਪਾਓਗੇ ਵੀ ਸਹੀ ਤੌਰ ਤਰੀਕੇ ਦੇ ਨਾਲ ਕੰਮ ਮਿਲੇ?
ਠੀਕ ਹੈ ਜੀ, ਲੋਕਾਂ ਦਾ ਸਾਥ ਮਿਲਿਆ ਤਾਂ ਕਿਉਂ ਨਾ ਹੋਊਗਾ, ਜ਼ਰੂਰ ਹੋਊਗਾ ਜੀ।
ਹੂੰ
ਲੋਕਾਂ ਦਾ ਸਾਥ ਮਿਲਿਆ ਕਿਉਂ ਨਾ ਹੋਊਗਾ ਜੀ।
ਕੀ ਮੰਗ ਰੱਖਦੇ ਹੋ? ਮੰਗ ਕੀ ਹੈ ਤੁਹਾਡੀ, ਡਿਮਾਂਡ ਕਿਹੜੀ, ਕੀ ਡਿਮਾਂਡ ਰੱਖਦੇ ਹੋ?
ਸਾਡੀ ਇਹ ਕਿ ਜਿੰਨੇ ਸਟਰਗਲ ਐਕਟਰ ਨੇ, ਥੀਏਟਰ ਵਾਲੇ ਜਿਹੜੇ ਪ੍ਰੋਪਰ ਨੇ ਜੀ, ਥੀਏਟਰ ਵਾਲੇ ਮੁੰਡੇ ਨੇ, ਉਹਨਾਂ ਨੂੰ ਚਾਂਸ ਮਿਲਿਆ ਮਿਲੇ।
ਹੂੰ ਹੂੰ
ਜਿਹੜੇ ਫੀਲਡ ਦਾ ਜਿਹੜਾ ਫੀਲਡ ਦਾ ਬੰਦਾ ਉਸੇ ਫੀਲਡ 'ਚ ਉਸੇ ਬੰਦੇ ਨੂੰ ਕੰਮ ਦਿੱਤਾ ਦਿੱਤਾ ਜਾਵੇ। ਹੁਣ ਜਿਵੇਂ ਆਪਣੀ ਕਿਸਾਨੀ ਹੈ, ਕਿਸਾਨੀ 'ਤੇ ਹੱਕ ਕਿਸਾਨਾਂ ਦਾ ਹੀ ਹੈ, ਨਾ ਕਿ ਅੰਬਾਨੀ ਅਡਾਨੀਆਂ ਦਾ, ਨਾ ਕਿ ਮੋਦੀ ਦਾ।
ਹੂੰ ਹੂੰ
ਤਾਂ ਉਹ ਕਿਸਾਨੀ ਕਿਸਾਨ ਉਹਨਾਂ ਨੂੰ ਕਰਨ ਦਿਓ, ਖੁਸ਼ੀ ਖੁਸ਼ੀ ਕਰਨ ਦਿਓ, ਜੋ ਉਹਨਾਂ ਦੀ ਮੰਗ ਆ ਉਹਨਾਂ ਨੂੰ ਦਿਓ। ਜਿਵੇਂ ਅਸੀਂ ਅਸੀਂ ਐਕਟਰ ਹਾਂ, ਅਸੀਂ ਐਕਟਿੰਗ ਕਰਨੀ ਚਾਹੁੰਦੇ ਹਾਂ, ਸਾਨੂੰ ਫਿਲਮਾਂ 'ਚ ਕੰਮ ਚਾਹੀਦਾ, ਸਾਡੀਆਂ ਮੰਗਾਂ ਨੇ, ਸਾਡੇ ਸੁਪਨੇ ਨੇ ਵੱਡੇ ਵੱਡੇ।
ਹੂੰ
ਅਸੀਂ ਵੀ ਐਕਟਿੰਗ ਨੂੰ, ਪੰਜਾਬੀ ਇੰਡਸਟਰੀ ਨੂੰ ਬਹੁਤ ਉਚਾਈਆਂ ਤੱਕ ਲੈ ਕੇ ਜਾਣਾ ਚਾਹੁੰਦੇ ਹਾਂ।
ਠੀਕ ਆ, ਤੁਸੀਂ ਜਿਹੜੇ ਚਾਰ ਪੰਜ ਸਿੰਗਰ ਵਧੀਆ ਵਧੀਆ ਕੰਮ ਕਰ ਰਹੇ ਆ, ਮੈਂ ਇੰਨਾ ਵਿਰੋਧ ਵੀ ਨਹੀਂ ਕਰਦਾ ਕਿ ਇੰਡਸਟਰੀ ਅੱਜ ਮੈਂ ਉਹਨਾਂ ਨੂੰ ਵਿਰੋਧ ਕਰਦਾ ਕਿ ਥੱਲੇ ਇੰਡਸਟਰੀ ਬਿਲਕੁਲ ਥੱਲੇ ਵੱਜੂਗੀ।
ਹੂੰ
ਚਾਰ ਪੰਜ ਸਿੰਗਰ ਹੋਣਗੇ, ਉਹ ਉਹਨਾਂ ਨੂੰ ਮੈਂ ਐਕਸੈਪਟ ਕਰਨ ਲਈ ਤਿਆਰ ਹੈ, ਪਰ ਇੱਦੂ ਗਾਂਹ ਨਵੇਂ ਸਿੰਗਰਾਂ ਦੀ ਥਾਂ 'ਤੇ ਟੈਲੈਂਟਡ ਮੁੰਡਿਆਂ ਨੂੰ ਮੌਕਾ ਦਿੱਤਾ ਜਾਵੇ।
ਹੂੰ
ਸ਼ਾਹਰੁਖ ਖਾਨ ਮੇਰੇ ਵਰਗਾ ਸੀ, ਇਰਫਾਨ ਖਾਨ ਮੇਰੇ ਵਾਂਗੂ ਸੀ, ਛੋਟੇ ਘਰਾਂ 'ਚੋਂ ਉੱਠ ਕੇ ਗਏ ਸੀ, ਆਪਦੇ ਘਰ ਭਰੇ, ਕਿੰਨੇ ਹਜ਼ਾਰਾਂ ਡਾਇਰੈਕਟਰ ਪ੍ਰੋਡਿਊਸਰਾਂ ਦੇ ਘਰ ਭਰੇ।
ਹੂੰ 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 ਹੂੰ
ਮੰਨਦੇ ਹੋ ਨਾ ਤੁਸੀਂ? ਟੈਲੈਂਟ 'ਚ ਬਹੁਤ ਡੀਪ ਦਮ ਹੁੰਦਾ। ਉਹ ਤਾਂ ਕੋਈ ਸਿੰਗਰ ਨਹੀਂ ਸੀ ਬੈਕਗਰਾਉਂਡ ਜਾਂ ਕੋਈ ਤਾਇਆ ਚਾਚਾ ਉਹਨਾਂ ਦਾ ਕੋਈ ਇੰਡਸਟਰੀ 'ਚ ਸੀਗਾ ਜਾਂ ਨੈਪੋਟਿਜ਼ਮ ਸੀ ਉਹਨਾਂ 'ਚ।
ਹੂੰ
ਟੈਲੈਂਟ ਨੂੰ ਮੌਕੇ ਦਿਓ ਤੁਸੀਂ, ਇੰਡਸਟਰੀ ਫੇਰ ਸਾਫ਼ ਹੋਊਗੀ।
ਤੋ ਇਸ ਚੀਜ਼ ਨੂੰ ਅਮ, ਸੋਚ ਕੇ ਜਾਂ ਜਦੋਂ ਇਹ ਚੀਜ਼ਾਂ ਦਿਮਾਗ 'ਚ ਆਉਂਦੀਆਂ, ਜਿਵੇਂ ਤੁਸੀਂ ਗੱਲ ਕਰੀ ਹੈ ਇੱਕ ਸੋਸ਼ਲ ਮੀਡੀਆ ਦੇ ਮੈਡ ਸੰਧੂ ਦੀ ਗੱਲ ਕਰੀ ਆ ਜਾਂ ਰਣਜੀਤ ਕੌਰ ਭਾਬੀ ਦੀ ਤੁਸੀਂ ਗੱਲ ਕਰੀ ਆ, ਇਹ ਚੀਜ਼ਾਂ ਜਦੋਂ ਸਾਹਮਣੇ ਆਉਂਦੀਆਂ ਨੇ ਵੀ ਇੱਕ ਵੱਡੇ ਪਰਦੇ 'ਤੇ ਜਿੱਥੇ ਸ਼ਾਇਦ ਕਿਸੇ ਟੈਲੈਂਟਡ ਐਕਟਰ ਨੂੰ ਹੋਣਾ ਚਾਹੀਦਾ ਸੀ, ਟੈਲੈਂਟਡ ਮੁੰਡੇ ਨੂੰ ਹੋਣਾ ਚਾਹੀਦਾ ਜਾਂ ਟੈਲੈਂਟਡ ਕੁੜੀ ਨੂੰ ਹੋਣਾ ਚਾਹੀਦਾ, ਜਦੋਂ ਉਹ ਹੁੰਦੇ ਆ ਤਾਂ ਉਹ ਉਹਨਾਂ ਨੂੰ ਦੇਖ ਕੇ ਦੁੱਖ ਹੁੰਦਾ?
ਹਾਂਜੀ, ਬਹੁਤ ਦੁੱਖ ਹੁੰਦਾ ਜੀ, ਬਹੁਤ ਦੁੱਖ ਲੱਗਦਾ ਜੀ।
ਹੂੰ
ਹੁਣ ਮੈਂ ਤੁਹਾਨੂੰ ਦੱਸ ਹੀ ਰਿਹਾ ਜੀ, ਉਹ ਮੁੰਡਾ ਜਿਹੜਾ ਮੇਰੇ ਉਹ ਮੁੰਡੇ ਲਈ ਮੈਨੂੰ ਮਿਲਿਆ ਸੀ ਜਿਹੜਾ ਮੁੰਡਾ, ਉਸ ਲਈ ਮੁੰਡੇ ਨੂੰ ਮੈਨੂੰ ਬਹੁਤ ਦੁੱਖ ਲੱਗਦਾ, ਕਿਉਂਕਿ ਜਿਹੜਾ ਮੁੰਡਾ ਸੁਪਨੇ ਕੀ ਪਤਾ ਕੀ ਸੁਪਨੇ ਦੇਖ ਕੇ ਉਹ ਪੰਜਾਬੀ ਇੰਡਸਟਰੀ 'ਚ ਆਇਆ ਹੋਊਗਾ ਜਾਂ ਉਹ ਬੰਬੇ ਗਿਆ ਹੋਊਗਾ, ਸੁਪਨੇ ਵੇਖ ਕੇ, ਹਰ ਇੱਕ ਬੰਦੇ ਦੇ ਸੁਪਨੇ ਹੁੰਦੇ ਆ, ਪਰ ਉਹ ਬੰਦੇ ਨੇ ਇਹ ਸੋਚਣ ਲਈ ਮਜਬੂਰ ਹੋ ਗਿਆ ਕਿ ਮੈਂ ਯਾਰ ਪਹਿਲਾਂ ਮੈਂ ਸਿੰਗਰ ਬਣਦਾ, ਫਿਰ ਮੈਂ ਐਕਟਰ ਬਣੂੰਗਾ।
ਹੂੰ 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 ਇੱਕ ਹੋਰ ਵੀ ਆ ਕਿ ਜਿਵੇਂ ਤੁਸੀਂ ਕਹਿੰਦੇ ਹੋ ਕਿ ਮੈਂ ਥੀਏਟਰ ਕੀਤਾ, ਥੀਏਟਰ ਪੰਜਾਬੀ ਯੂਨੀਵਰਸਿਟੀ ਪਟਿਆਲਾ ਤੋਂ, ਮਤਲਬ ਜੋ ਵੀ ਥੀਏਟਰ ਕਰਦੇ ਹੋ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਪ੍ਰੋਪਰ ਕੰਮ, ਪ੍ਰੋਪਰ ਜਿਸ ਪੱਧਰ 'ਤੇ ਉਹਨਾਂ ਦੀ ਐਕਟਿੰਗ ਹੁੰਦੀ ਆ ਉਸ ਪੱਧਰ ਤੱਕ ਉਹਨਾਂ ਨੂੰ ਫਿਲਮਾਂ ਦੇ ਵਿੱਚ ਲਿਆ ਜਾਂਦਾ ਆ?
ਤਾਂ ਉਹ ਦਰਦ ਹੈਗਾ ਮੇਰੇ ਦਿਲ 'ਚ। ਨਹੀਂ ਲਿਆ ਜਾਂਦਾ ਜੀ। ਜੇ ਉਹ ਲੈ ਲਿਆ ਜਾਂਦਾ ਹੋਵੇ ਤਾਂ ਫਿਰ ਥੀਏਟਰ ਦੇ ਮੁੰਡੇ ਸਾਰੇ ਜਿਹੜੇ ਕੰਮ ਕਰ ਰਹੇ ਹੁੰਦੇ, ਦੇ ਦੇਵ ਖਰੋੜ ਥੀਏਟਰ ਤੋਂ ਆਇਆ ਜਿਵੇਂ, ਦੇਵ ਖਰੋੜ ਬਹੁਤ ਵਧੀਆ ਕਰ ਰਿਹਾ, ਫਿਰ ਕੋਈ ਸਿੰਗਰ ਨਾ ਹੁੰਦਾ, ਸਾਰੇ ਐਕਟਰ ਵਧੀਆ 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 ਐਕਟਰ ਹੁੰਦੇ, ਦੇਵ ਖਰੋੜ ਵਰਗੇ ਹੁੰਦੇ ਅੱਗੇ।
ਹੂੰ ਹੂੰ ਪਿਛਲੇ ਦਿਨਾਂ ਦੇ ਵਿੱਚ ਸ਼ਾਇਦ ਤੁਹਾਡੇ ਵੀ ਧਿਆਨ ਦੇ ਵਿੱਚ ਹੋਵੇ, ਹਾਲਾਂਕਿ ਥੋੜ੍ਹਾ ਸਮਾਂ ਹੋ ਗਿਆ, ਕੋਈ ਛੋਟੀ ਹਾਈਟ ਦਾ ਮੁੰਡਾ ਹੁੰਦਾ ਸੀ ਜਿਹੜਾ ਥੀਏਟਰ ਕ- ਕਰਦਾ ਹੁੰਦਾ ਸੀ, ਉਹਨੇ ਸੁਸਾਈਡ ਕੀਤਾ, ਖੁਦਕੁਸ਼ੀ ਖੁਦਕੁਸ਼ੀ ਕਰ ਲਈ। ਤਾਂ ਉਹ ਵੀ ਸ਼ਾਇਦ ਕਿਉਂਕਿ ਜ- ਜਿੰਨਾ ਕੁ ਪਤਾ ਲੱਗੇ, ਜਿੰਨੀ ਖਬਰ ਸਾਡੇ ਤੱਕ ਆਈ, ਉਹ ਵੀ ਸ਼ਾਇਦ ਆਰਥਿਕ ਮੰਦਹਾਲੀ ਕਾਰਨ ਰਿਹਾ ਵੀ ਆਰਥਿਕ ਮੰਦਹਾਲੀ ਕਰਕੇ ਉਹ ਚਲਿਆ ਗਿਆ। ਲੱਗਦਾ ਕਿ ਇਹ ਵੀ ਇੱਕ ਕਾਰਨ ਰਿਹਾ ਹੋਣਾ ਕਿ ਜੇ ਸ਼ਾਇਦ ਉਹਨੂੰ ਪ੍ਰੋਪਰ ਕੰਮ ਬਣਦਾ ਹੱਕ ਉਹਦਾ ਮਿਲਦਾ ਜਾਂ ਉਹਨੂੰ ਜਿੰਨਾ ਕੰਮ ਉਹ ਡਿਜ਼ਰਵ ਕਰਦਾ ਸੀ ਉਨਾ ਕੰਮ ਉਹਨੂੰ ਮਿਲਦਾ, ਤਾਂ ਉਹ ਸ਼ਾਇਦ ਉਹ ਹਾਲਾਤ ਨਾ ਹੁੰਦੇ ਜਿਹੜੇ ਉਹਦੇ ਅੱਜ ਜਾਂ ਉਹਦੇ ਪਰਿਵਾਰ ਦੇ ਹੋਏ।
ਇੱਕ ਹਾਂਜੀ ਹੁੰਦਾ ਜੀ ਇੰਡਸਟਰੀ 'ਚ। ਤੁਹਾਨੂੰ ਮੈਂ ਇੱਕ ਹੋਰ ਖਾਮੀ ਦੱਸ ਦਿੰਦਾ। ਜਿਵੇਂ ਹੁਣ ਚਲੋ ਐਕਟਰ ਆ, ਚਲੋ ਮੈਂ ਨਹੀਂ ਕਹਿੰਦਾ ਕਿ ਵੱਡਾ ਐਕਟਰ ਬਣ ਗਿਆ, ਚਲੋ ਛੋਟੇ ਛੋਟੇ ਐਕਟ ਸੀਨਾਂ ਤੋਂ ਬੰਦਾ ਅੱਗੇ ਪਹੁੰਚਦਾ ਨਾ, ਛੋਟੇ ਛੋਟੇ ਰੋਲਾਂ ਤੋਂ।
ਹੂੰ ਹੂੰ
ਜੇ ਉਹ ਛੋਟੇ ਛੋਟੇ ਰੋਲ ਵੀ ਕੀ ਕੀਤਾ ਜਾਂਦਾ ਹੈ ਕਿ ਜਿਵੇਂ ਕੋਈ ਇੱਕ ਦੋ ਸੀਨ ਹੁੰਦੇ ਛੋਟੇ ਛੋਟੇ, ਉਹ ਕੋਈ ਡਰਾਈਵਰ ਨੂੰ ਫੜ ਲਿਆ ਉੱਥੇ ਸੈੱਟ ਤੋਂ ਹੀ, ਜਾਂ ਕੋਈ ਸਪੋਰਟ ਵਾਲੇ ਨੂੰ ਜਾਂ ਕੈਮਰਾ ਵਾਲੇ ਨੂੰ ਜਾਂ ਕਿਸੇ ਹੋਰ ਕੰਮ ਵਾਲੇ ਨੂੰ, ਬਈ ਇਹਨੂੰ ਥੋੜ੍ਹਾ ਜਿਹਾ ਪਵਾ ਦਿਓ ਕੱਪੜੇ 'ਤੇ।
ਹੂੰ ਹੂੰ ਹੂੰ
ਉਹ ਜੇ ਕਿਸੇ ਐਕਟਰ ਨੂੰ ਮਿਲ ਜੇ ਕੋਈ ਦੋ ਚਾਰ ਕੋਈ ਪੰਜ ਦਸ ਹਜ਼ਾਰ ਦਾ ਬੰਦੇ ਦਾ ਕੰਮ ਹੋ ਗਿਆ, ਬੰਦਾ ਇਸ ਫੀਲਡ 'ਚ ਟਿਕਿਆ ਰਹਿੰਦਾ ਕਿ ਬਾਈ ਮੈਨੂੰ ਹਾਂ ਅਗਾਂਹ, ਫਿਰ ਬੰਦੇ ਨੂੰ ਆਸ ਬਣੀ ਰਹਿੰਦੀ ਕਿ ਅਸੀਂ ਅਗਾਂਹ ਵੱਡਾ ਐਕਟਰ ਮੈਂ ਜਾ ਕੇ ਬਣ ਸਕਦਾ, ਮੈਨੂੰ ਛੋਟੇ ਛੋਟੇ ਚਾਂਸ ਮਿਲਣ ਲੱਗ ਗਏ ਨੇ।
ਹੂੰ ਹੂੰ ਹੂੰ
ਪਰ ਉਹ ਉਹ ਵੀ ਚਾਂਸ ਉਹਨਾਂ ਤੋਂ ਖੋਹ ਲਏ ਜਾਂਦੇ ਨੇ।
ਹੂੰ
ਇੰਡਸਟਰੀ 'ਚ ਜੇ ਤੁਸੀਂ ਕਰਨਾ, ਪ੍ਰੋਫੈਸ਼ਨਲਿਜ਼ਮ ਨਾਮ ਦੀ ਚੀਜ਼ ਹੋਣੀ ਬਹੁਤ ਜ਼ਿਆਦਾ ਜ਼ਰੂਰੀ ਹੈ ਇਸ ਫੀਲਡ ਵਿੱਚ, ਜੇ ਇਸ ਚੀਜ਼ ਨੂੰ ਅੱਗੇ ਲੈ ਕੇ ਜਾਣਾ ਤਾਂ।
ਹੂੰ ਹੂੰ ਜੀ।
ਸੋ ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ
ਸੋ ਮੇਰੇ ਨਾਲ ਮਣੀ ਦੋਦਾ ਹੋਰ ਨਹੀਂ, ਇੱਕ ਗੱਲ ਦੱਸ ਦਿਓ, ਜੇ ਤੁਹਾਡੇ ਨਾਲ ਕੋਈ ਜੁੜਨਾ ਚਾਹੁੰਦਾ ਹੈ ਸਾਡੇ ਪ੍ਰੋਗਰਾਮ ਦੇ ਜਿਹੜੇ ਜੋ ਸਰੋਤਾ ਦੇਖ ਰਿਹਾ, ਤਾਂ ਉਹ ਕਿਸ ਤਰ੍ਹਾਂ ਦੇ ਨਾਲ ਤੁਹਾਡੇ ਨਾਲ ਰਾਬਤਾ ਕਰ ਸਕਦਾ? ਤੁਹਾਡੇ ਕੋਈ ਸੋਸ਼ਲ ਮੀਡੀਆ ਹੈਂਡਲ ਕਿਸ ਤਰ੍ਹਾਂ ਦੇ?
ਤੁਹਾਡਾ। ਜੇ ਮੇਰਾ ਕੋਈ ਸਾਥ ਦੇਣਾ ਚਾਹੁੰਦਾ, ਸਪੋਰਟ ਕਰਨਾ ਚਾਹੁੰਦਾ ਜੀ ਕੋਈ ਐਕਟਰ ਭਰਾ, ਤਾਂ ਉਹਨੂੰ ਮੈਂ ਸਰ ਡਾਇਰੈਕਟ ਨੰਬਰ ਦੇ ਸਕਦਾ ਆਪਣਾ seven triple eight six one three nine one four.
ਹੂੰ ਹੂੰ
ਇਹ ਵੀ ਉਨਾ ਚਿਰ ਚੱਲੂਗਾ ਜਿੰਨਾ ਚਿਰ ਮੇਰੀ ਗੱਲ ਲੋਕਾਂ ਤੱਕ ਨਹੀਂ ਪਹੁੰਚਦੀ। ਜਦੋਂ ਲੋਕਾਂ ਤੱਕ ਗੱਲ ਪਹੁੰਚ ਗਈ, ਮੇਰਾ ਨੰਬਰ ਬੰਦ ਹੋਊ, ਫਿਰ ਮੈਂ ਗੱਲ ਕਰਨ ਦੇ ਯੋਗ ਨਹੀਂ ਰਹੂੰਗਾ।
ਹੂੰ
ਜਾਂ ਮੇਰਾ ਕੋਈ ਘਰ ਦਾ ਫੋਨ ਚੱਕੂਗਾ ਜਾਂ ਕੋਈ, ਉਨਾ ਚਿਰ ਮੈਂ ਜ਼ਰੂਰ ਚੱਕ ਸਕਦਾ ਜਿੰਨਾ ਚਿਰ ਮੇਰੀ ਗੱਲ ਲੋਕਾਂ ਤੱਕ ਨਹੀਂ ਪਹੁੰਚਦੀ।
ਇੱਕ ਚੀਜ਼ ਹੋਰ ਦੱਸੋ।
ਅਤੇ ਮੈਂ ਉਹਦੇ ਹੈਂਡਲ ਦੱਸ ਦਿੰਦਾ, ਮੇਰਾ Facebook 'ਤੇ, YouTube 'ਤੇ, ਆਪਣਾ ਇੰਸਟਾ 'ਤੇ ਮਨਪ੍ਰੀਤ ਸਿੰਘ ਮਣੀਦੋਦਾ ਦੇ ਨਾਂ 'ਤੇ ਆ, ਅਤੇ ਇੰਸਟਾ 'ਤੇ ਮੇਰਾ ਐਕਟਰ ਪੰਜਾਬ ਦਾ ਨਾਂ 'ਤੇ ਵੀ ਹੈਗੀ ਆ।
ਹਾਂ ਹਾਂ ਹੂੰ ਹੂੰ ਅੱਛਾ, ਇੱਕ ਚੀਜ਼ ਦੱਸ ਦਿਓ, ਆਖਰੀ ਸਵਾਲ ਹੈ ਕਿ ਹੁਣ ਤੱਕ ਕੋਈ ਵੱਡਾ ਅਦਾਕਾਰ, ਵੱਡੇ ਐਕਟਰ ਤੱਕ ਗੱਲ ਹੀ ਨਹੀਂ ਪਹੁੰਚੀ ਜਾਂ ਉਹ ਗੱਲ ਨੂੰ ਅਣਗੌਲਿਆਂ ਕਰਕੇ ਤੁਹਾਡੇ ਤੱਕ ਪਹੁੰਚ ਨਹੀਂ ਹੋਈ ਜਾਂ ਸਾਥ ਨਹੀਂ ਦਿੱਤਾ?
ਹੋ ਸਕਦਾ ਜੀ ਪਹੁੰਚ ਗਈ ਹੋਵੇ ਗੱਲ ਉਹਨਾਂ ਤੋਂ, ਗੱਲ ਹੋ ਸਕਦਾ ਨਾ ਪਹੁੰਚੀ ਹੋਵੇ, ਪਰ ਜੇ ਹੋ ਸਕਦਾ ਜੇ ਪਹੁੰਚੀ ਹੋਵੇ ਤਾਂ ਇੰਡਸਟਰੀ ਦੇ ਨਾਲ ਮੱਥਾ ਲਾਉਣ ਤੋਂ ਮੇਰੇ ਹਿਸਾਬ ਨਾਲ ਥੋੜ੍ਹਾ ਕਤਰਾਉਂਦੇ ਵੀ ਹੋਣਗੇ।
ਹੂੰ ਹੂੰ ਹੂੰ
ਬਾਕੀ ਜੋ ਲੋਕਾਂ ਦਾ ਸਾਥ ਮਿਲਦਾ ਤਾਂ ਸਾਰੇ ਖੜਨਗੇ ਆ ਕੇ, ਦੇਵ ਖਰੋੜ ਵੀ ਖੜੂਗਾ ਆ ਕੇ, ਜੈ ਰੰਧਾਵਾ ਵੀ ਖੜੂਗਾ, ਕਿਉਂਕਿ ਇਹ ਇਸ ਮਸਲਿਆਂ 'ਤੇ ਬੋਲਦੇ ਨੇ ਉਹ।
ਹੂੰ ਜੀ, thank ਧੰਨਵਾਦ।
ਹਾਂਜੀ।
ਸੋ ਨੌਜਵਾਨ ਮਨਪ੍ਰੀਤ ਸਿੰਘ ਮਨੀ ਦੋਦਾ ਮੇਰੇ ਨਾਲ ਆ, ਜੋ ਵੱਖਰੀ ਤਰ੍ਹਾਂ ਦਾ ਇੱਕ ਸੰਘਰਸ਼ ਜਿਹੜਾ ਹੈਗਾ ਜਾਂ ਵੱਖਰੀ ਤਰ੍ਹਾਂ ਦਾ ਇੱਕ ਲੜਾਈ ਜਿਹੜੀ ਆ ਉਹ ਲੜ ਰਿਹਾ। ਇਹ ਕਹਿੰਦੇ ਨੇ ਕੋਈ ਲੜਾਈ ਉਹਨਾਂ ਮ ਲੋਕਾਂ ਦੇ ਲਈ ਆ ਜਾਂ ਉਹਨਾਂ ਅਦਾਕਾਰਾਂ ਦੇ ਲਈ ਆ ਜਿਹੜੇ ਸਟਰਗਲ ਕਰ ਰਹੇ ਨੇ, ਪਰ ਜਿਨ੍ਹਾਂ ਨੂੰ ਬਣਦਾ ਹੱਕ ਉਹਨਾਂ ਦਾ ਨਹੀਂ ਮਿਲਦਾ, ਭਾਵ ਜਿਸ ਪੱਧਰ ਤੱਕ ਉਹ ਡਿਜ਼ਰਵ ਕਰਦੇ ਨੇ ਉਸ ਤਰ੍ਹਾਂ ਦਾ ਰੋਲ ਉਹਨਾਂ ਨੂੰ ਫਿਲਮਾਂ ਦੇ ਵਿੱਚ ਨਹੀਂ ਮਿਲਦਾ। ਇਸ ਤੋਂ ਹਟ ਕੇ ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਸੋਸ਼ਲ ਮੀਡੀਆ 'ਤੇ ਜੋ ਆਪਣੇ ਆਪ ਨੂੰ ਸਟਾਰ ਕਹਿੰਦੇ ਨੇ ਜਾਂ ਜੋ so called star social media ਦੇ ਹੁੰਦੇ ਨੇ, ਉਹਨਾਂ ਨੂੰ ਰੋਲ ਜਿਹੜਾ ਹੈਗਾ ਉਹ ਦਿੱਤਾ ਜਾਂਦਾ। ਜਿਸ ਤਰ੍ਹਾਂ ਦੇ ਨਾਲ ਮੈਡ ਸੰਧੂ ਹੋਰਾਂ ਦਾ ਨਾਮ ਲਿਆ, ਰਣਜੀਤ ਕੌਰ ਹੋਰਾਂ ਦਾ ਇਹਨਾਂ ਨੇ ਨਾਮ ਲਿਆ, ਤਾਂ ਕਹਿੰਦੇ ਨੇ ਕਿ ਉਹਨਾਂ ਦੀ ਥਾਂ 'ਤੇ ਜੇਕਰ ਕਿਸੇ ਡਿਜ਼ਰਵਿੰਗ ਅਦਾਕਾਰ ਨੂੰ ਰੋਲ ਦਿੱਤਾ ਜਾਂਦਾ ਤਾਂ ਸ਼ਾਇਦ ਹੋ ਸਕਦਾ ਸੀ ਕਿ ਕਿਸੇ ਦੋ ਅਦਾ ਅਦਾਕਾਰਾਂ ਦਾ ਜਿਹੜਾ ਹੈਗਾ ਉਹ ਕੋਈ ਨਾ ਕੋਈ ਕਰੀਅਰ ਜਿਹੜਾ ਹੈਗਾ ਉਹ ਸ਼ੁਰੂਆਤ ਹੋ ਜਾਂਦੀ, ਸਟਾਰਟ ਜਿਹੜਾ ਹੋ ਜਾਂਦਾ, ਤਾਂ ਜੋ ਇੱਕ ਆਸ ਉਹਨਾਂ ਨੂੰ ਬੱਝਦੀ ਆ ਕਿ ਇਹ ਰੋਲ ਮੈਨੂੰ ਮਿਲਿਆ, ਆਉਣ ਵਾਲੇ ਸਮੇਂ ਦੇ ਵਿੱਚ ਕੁਝ ਅੱਗੇ ਮੈਂ ਜਾ ਸਕਦਾ ਹਾਂ। ਇਸ ਨੌਜਵਾਨ ਦਾ ਕੰਟੈਕਟ ਨੰਬਰ ਵੀ ਇਸ ਵੇਲੇ ਟੀ ਵੀ ਸਕਰੀਨ ਦੇ ਉੱਪਰ ਚੱਲ ਰਿਹਾ ਅਤੇ ਇਸ ਬਾਈ ਨੇ ਆਪਣੇ ਸੋਸ਼ਲ ਸੋਸ਼ਲ ਮੀਡੀਆ ਹੈਂਡਲਸ ਬਾਰੇ ਵੀ ਜਿਹੜਾ ਹੈਗਾ ਦੱਸਿਆ। ਜੇਕਰ ਤੁਸੀਂ ਜਾਂ ਬਾਈ ਦੇ ਨਾਲ ਰਾਬਤਾ ਕਰਨਾ ਚਾਹੁੰਦੇ ਤਾਂ ਰਾਬਤਾ ਕਰ ਸਕਦੇ ਹੋ। ਤੁਹਾਡੀ ਇਸ ਦੇ ਬਾਰੇ ਕੀ ਟਿੱਪਣੀਆਂ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ। ਜੁੜੇ ਰਹੋ R M B television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।